ਦੋਸਤੋ, ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਇਹ ਹੈ ਵੀ ਆਪਾਂ ਚੁਗਲਖੋਰ ਬੰਦੇ ਨੂੰ ਕਿਵੇਂ ਪਹਿਚਾਣ ਸਕਦੇ ਹਾਂ, ਕਿਵੇਂ ਉਹ ਤੋਂ ਬਚ ਸਕਦੇ ਹਾਂ, ਕਿਹੋ ਜਿਹੀਆਂ ਗੱਲਾਂ ਉਹਨੂੰ ਦੱਸਣੀਆਂ ਚਾਹੀਦੀਆਂ ਨੇ ਤੇ ਕਿਹੋ ਜਿਹੀਆਂ ਗੱਲਾਂ ਉਹਨੂੰ ਨਹੀਂ ਦੱਸਣੀਆਂ ਚਾਹੀਦੀਆਂ ਨੇ, ਤੇ ਕੀ ਚੁਗਲਖੋਰ ਬੰਦੇ ਨੂੰ ਯਾਰ ਬਣਾਉਣਾ ਚਾਹੀਦਾ ਜਾਂ ਨਹੀਂ ਬਣਾਉਣਾ ਚਾਹੀਦਾ, ਕੀ ਚੁਗਲਖੋਰ ਬੰਦਾ ਜ਼ਿੰਦਗੀ ਦੇ ਵਿੱਚ ਆਪਣੇ ਕਦੇ ਨਾ ਕਦੇ ਕੰਮ ਆ ਸਕਦਾ ਗਾ ਜਾਂ ਫਿਰ ਉਹ ਕਿਸੇ ਕੰਮ ਦਾ ਨਹੀਂ ਹੁੰਦਾ ਗਾ। ਇਹਨਾਂ ਸਾਰੀਆਂ ਗੱਲਾਂ ਬਾਰੇ ਆਪਾਂ ਅੱਜ ਖੁੱਲ੍ਹ ਕੇ ਵਿਸਤਾਰ ਨਾਲ ਚਰਚਾ ਕਰਾਂਗੇ, ਤਾਂ ਆਜੋ ਫਿਰ ਚਰਚਾ ਕਰਦੇ ਹਾਂ। ਸਭ ਤੋਂ ਪਹਿਲਾਂ ਦੋਸਤੋ, ਜੇ ਆਪਾਂ ਗੱਲ ਕਰੀਏ ਵੀ ਚੁਗਲਖੋਰ ਬੰਦੇ ਦੇ ਵਿੱਚ ਗੁਣ ਕੀ ਹੁੰਦਾ ਗਾ, ਤਾਂ ਉਹ ਗੱਲ ਇਹ ਹੈ ਵੀ ਚੁਗਲਖੋਰ ਬੰਦੇ ਦੇ ਵਿੱਚ ਕੋਈ ਗੁਣ ਨਹੀਂ ਹੁੰਦਾਗਾ। ਵੈਸੇ ਤਾਂ ਚਲੋ ਇੱਕ ਗੀਤ ਵੀ ਆਇਆ ਹੋਇਆਗਾ ਵੀ ਹਰ ਮਾੜੇ ਬੰਦੇ ਵਿੱਚ ਵੀ ਕੋਈ ਨਾ ਕੋਈ ਗੁਣ ਚੰਗਾ ਹੁੰਦਾਗਾ, ਪਰ ਜਿਹੜਾ ਚੁਗਲਖੋਰ ਬੰਦਾ ਹੁੰਦਾਗਾ ਦੋਸਤੋ, ਉਹਦੇ ਵਿੱਚ ਕੋਈ ਗੁਣ ਚੰਗਾ ਨਹੀਂ ਹੁੰਦਾਗਾ। ਉਹਦਾ ਇੱਕੋ ਇੱਕ ਮਕਸਦ ਹੁੰਦਾਗਾ ਲੋਕਾਂ ਦੀ ਬਰਬਾਦੀ ਕਰਨੀ, ਲੋਕਾਂ ਦੇ ਘਰ ਪੱਟਣੇ, ਇੱਧਰ ਦੀ ਗੱਲ ਸੁਣ ਕੇ ਉੱਧਰ ਕਰਨੀ, ਉੱਧਰ ਦੀ ਗੱਲ ਸੁਣ ਕੇ ਇੱਧਰ ਕਰਨੀ। ਜੇ ਕਿਸੇ ਦਾ ਭਲਾ ਹੋ ਰਿਹਾ, ਜੇ ਕਿਸੇ ਦਾ ਚੰਗਾ ਕੰਮ ਹੋ ਰਿਹਾਗਾ, ਉਹਦੇ ਵਿੱਚ ਜਾ ਕੇ ਟੰਗ ਅਡਾਉਣੀ, ਉਹਦਾ ਕੰਮ ਖਰਾਬ ਕਰਨਾ, ਹਰ ਕਿਸੇ ਲਈ ਦਿਲ ਦੇ ਅੰਦਰ ਬੇਈਮਾਨੀ ਰੱਖਣੀ, ਨਫ਼ਰਤ ਕਰਨੀ, ਹਰ ਕਿਸੇ ਦਾ ਬੁਰਾ ਸੋਚਣਾ, ਇਹ ਹੁੰਦਾ ਦੋਸਤੋ ਇੱਕ ਚੁਗਲਖੋਰ ਬੰਦੇ ਦਾ ਕੰਮ। ਹੁਣ ਤੁਸੀਂ ਦੇਖ ਲਓ ਵੀ ਇਹਦੇ ਵਿੱਚ ਗੁਣ ਵਾਲੀ ਕਿਹੜੀ ਗੱਲ ਹੈ। ਜੇ ਕੋਈ ਬੰਦਾ ਕਿਸੇ ਦਾ ਘਰ ਪੱਟ ਰਿਹਾ ਗਾ, ਕਿਸੇ ਦੀ ਚੁਗਲੀ ਕਿਸੇ ਕੋਲੇ ਕਰ ਰਿਹਾ ਗਾ, ਕਿਸੇ ਦੇ ਰਾਜ, ਕਿਸੇ ਦੇ ਭੇਤ, ਕਿਸੇ ਦੇ ਦਿਲ ਦੀਆਂ ਗੱਲਾਂ ਕਿਸੇ ਨੂੰ ਦੱਸ ਰਿਹਾ ਗਾ, ਤਾਂ ਇਹਦੇ ਵਿੱਚ ਤਾਂ ਫਿਰ ਕੋਈ ਗੁਣ ਵਾਲੀ ਗੱਲ ਹੀ ਨਹੀਂ। ਇਹ ਗੁਣ ਨਹੀਂ ਹੈਗਾ, ਇਹ ਤਾਂ ਔਗਣ ਹੋ ਗਏ, ਤੇ ਔਗਣ ਕਦੇ ਵੀ ਚੰਗੇ ਨਹੀਂ ਹੁੰਦੇ ਦੋਸਤੋ। ਹੁਣ ਵਾਰੀ ਆਉਂਦੀ ਆ ਵੀ ਆਪਾਂ ਚੁਗਲਖੋਰ ਬੰਦੇ ਨੂੰ ਪਛਾਣੀਏ ਕਿਵੇਂ। ਦੋਸਤੋ, ਵੈਸੇ ਤਾਂ ਇਹੋ ਜਿਹਾ ਬੰਦਾ ਆਪ ਹੀ ਬਹੁਤ ਸਾਰੀਆਂ ਇਹੋ ਜਿਹੀਆਂ ਹਰਕਤਾਂ ਕਰ ਦਿੰਦਾ ਗਾ ਜਿਹਦੇ ਕਰਕੇ ਆਪਾਂ ਨੂੰ ਜ਼ਿਆਦਾ ਮਿਹਨਤ ਨਹੀਂ ਕਰਨੀ ਪੈਂਦੀ ਇਹਨਾਂ ਬੰਦਿਆਂ ਨੂੰ ਪਛਾਣਨ ਵਿੱਚ। ਕਿਉਂਕਿ ਹੁਣ ਤੁਸੀਂ ਇਹ ਦੇਖ ਲਓ ਵੀ ਮੰਨ ਲਓ ਮੈਂ ਆਪਣੇ ਕਿਸੇ ਯਾਰ ਕੋਲੇ ਕੋਈ ਆਪਣੇ ਦਿਲ ਦੀ ਗੱਲ ਕਰਤੀ, ਕੋਈ ਉਹ ਗੱਲ ਕਰਤੀ ਜਿਹੜੀ ਮੈਂ ਆਪਣੇ ਮਾਂ-ਪਿਓ ਕੋਲੇ ਵੀ ਨਹੀਂ ਕੀਤੀ ਸੀ, ਆਪਣੇ ਕਿਸੇ ਭੈਣ ਭਰਾ ਕੋਲੇ ਵੀ ਨਹੀਂ ਕੀਤੀ ਸੀ, ਕਿਸੇ ਰਿਸ਼ਤੇਦਾਰ ਕੋਲੇ ਵੀ ਨਹੀਂ ਕੀਤੀ ਸੀ, ਗਲੀ ਗਵਾਂਢ 'ਚ ਵੀ ਕਿਸੇ ਕੋਲੇ ਨਹੀਂ ਕੀਤੀ ਸੀ, ਪਰ ਮੈਂ ਆਪਣੇ ਯਾਰ ਕੋਲੇ ਉਹ ਗੱਲ ਕਰਤੀ, ਕੋਈ ਮੇਰੇ ਦਿਲ ਦਾ ਭੇਤ ਸੀਗਾ, ਮੈਂ ਆਪਣੇ ਮਨ ਦਾ ਜਿਹੜਾ ਭਾਰ ਸੀਗਾ ਹੌਲਾ ਕਰ ਲਿਆ ਉਹਨੂੰ ਦੱਸ ਕੇ। ਹੁਣ ਮੈਂ ਤਾਂ ਸਿਰਫ ਗੱਲ ਉਹਨੂੰ ਦੱਸੀ ਸੀ, ਪਰ ਅਗਲੇ ਦਿਨ ਮੈਨੂੰ ਕੀ ਪਤਾ ਲੱਗਦਾ ਜਾਂ ਕਈ ਦਿਨਾਂ ਬਾਅਦ ਮੈਨੂੰ ਇਹ ਗੱਲ ਪਤਾ ਲੱਗਦੀ ਆ ਵੀ ਜਿਹੜੀ ਗੱਲ ਮੈਂ ਉਸ ਬੰਦੇ ਕੋਲੇ ਕਰੀ ਸੀ ਉਹ ਤਾਂ ਦਸ ਜਣਿਆਂ ਨੂੰ ਹੋਰ ਵੀ ਪਤਾ ਲੱਗ ਰਹੀ ਆ। ਜਿਹੜੇ ਦਿਲ ਦੇ ਭੇਤ ਮੈਂ ਆਪਣੇ ਜਿਗਰੀ ਯਾਰ ਨੂੰ ਦਿੱਤੇ ਸੀਗੇ ਉਹ ਤਾਂ ਵੀਹ ਤੀਹ ਬੰਦਿਆਂ ਨੂੰ ਹੋਰ ਪਤਾ ਲੱਗ ਰਹੇ ਆ। ਉਹ ਸਾਰੇ ਬੰਦੇ ਤਾਂ ਹੁਣ ਮੇਰਾ ਮਜ਼ਾਕ ਉਡਾਈ ਜਾਂਦੇ ਮੇਰੀ ਉਸ ਗੱਲ ਦਾ। ਉਦੋਂ ਤੁਸੀਂ ਸਮਝ ਜਿਓ ਵੀ ਜਿਹੜਾ ਤੁਹਾਡਾ ਜਿਗਰੀ ਯਾਰ ਆ, ਇਹ ਉਹੀ ਚੁਗਲਖੋਰ ਬੰਦਾ ਜਿਹਦੇ ਕੋਲੇ ਤੁਸੀਂ ਗੱਲ ਕੀਤੀ ਸੀ, ਇਸੇ ਬੰਦੇ ਨੇ ਸਾਰੀ ਗੱਲ ਤੁਹਾਡੀ ਗਾਹਾਂ ਖੰਡਿਆਈ ਆ। ਕਿਉਂਕਿ ਇਹੋ ਜਿਹੇ ਬੰਦਿਆਂ ਦਾ ਜਿਹੜਾ ਹਾਜ਼ਮਾ ਹੁੰਦਾ ਗਾ ਬਹੁਤ ਜ਼ਿਆਦਾ ਮਾੜਾ ਹੁੰਦਾ ਗਾ, ਇਹਨਾਂ ਦਾ ਲਿਵਰ, ਇਹਨਾਂ ਦਾ ਦਿਮਾਗ ਬਹੁਤ ਜ਼ਿਆਦਾ ਕਮਜ਼ੋਰ ਹੁੰਦਾ ਗਾ। ਇਹ ਕੋਈ ਵੀ ਗੱਲ ਆਪਣੇ ਅੰਦਰ ਪਚਾ ਕੇ ਰੱਖ ਹੀ ਨਹੀਂ ਸਕਦੇ। ਕਿਉਂ ਨਹੀਂ ਪਚਾ ਕੇ ਰੱਖ ਸਕਦੇ? ਕਿਉਂਕਿ ਇਹਨਾਂ ਤੋਂ ਸਾਹਮਣੇ ਵਾਲੇ ਦਾ ਚੰਗਾ ਹੁੰਦਾ ਨਹੀਂ ਦੇਖਿਆ ਜਾ ਸਕਦਾ। ਜੇ ਮੰਨ ਲਓ ਗਵਾਂਢ ਦੇ ਵਿੱਚ ਕਿਸੇ ਦੀ ਦੋ ਘਰਾਂ ਦੀ ਆਪਸ ਵਿੱਚ ਘੱਟ ਬਣਦੀ ਆ, ਤੇ ਇਸ ਚੁਗਲਖੋਰ ਬੰਦੇ ਨੂੰ ਪਤਾ ਲੱਗ ਗਿਆ ਵੀ ਇਹਨਾਂ ਦੀ ਘੱਟ ਬਣ ਰਹੀ ਆ, ਤਾਂ ਫਿਰ ਇਹ ਬੰਦਾ ਪਤਾ ਕੀ ਕਰੂਗਾ? ਇਹਨਾਂ ਨੇ ਉਹਨਾਂ ਦੀ ਸੁਲ੍ਹਾ ਤਾਂ ਕੀ ਕਰਾਉਣੀ ਆ, ਇਹ ਥੋੜ੍ਹੀ ਜਿਹੀ ਚੁਗਲੀ ਤਾਂ ਉਧਰਲੀ ਸਾਈਡ ਜਾ ਕੇ ਕਰਕੇ ਆਊਗਾ ਵੀ ਉਹ ਫਲਾਨੇ ਤੇਰੇ ਬਾਰੇ ਇਹ ਗੱਲ ਕਹਿ ਰਹੇ ਸੀ, ਤੇ ਥੋੜ੍ਹੀ ਜਿਹੀ ਚੁਗਲੀ ਜਾ ਕੇ ਉਧਰਲੀ ਸਾਈਡ ਕਰਕੇ ਆਊਗਾ ਵੀ ਉਹ ਤੈਨੂੰ ਐਂ ਕਹਿੰਦਾ ਸੀ। ਐਦਾਂ ਕਰ ਕਰਕੇ ਇਹ ਉਹ ਦੋਨਾਂ ਗਵਾਂਢ ਵਾਲੇ ਬੰਦਿਆਂ ਨੂੰ ਹੋਰ ਜ਼ਿਆਦਾ ਲੜਾ ਦੂਗਾ। ਜੇ ਇੱਕ ਟਾਈਮ ਉਹ ਇਹ ਵੀ ਸੋਚ ਰਹੇ ਹੋਏ ਨਾ ਵੀ ਚਲੋ ਯਾਰ ਹੁਣ ਤੱਕ ਆਪਾਂ ਬਹੁਤ ਇੱਕ ਦੂਜੇ ਨਾਲ ਨਾਰਾਜ਼ਗੀ ਰੱਖ ਲਈ, ਹੁਣ ਤੱਕ ਬਹੁਤ ਬੈਰ ਰੱਖ ਲਿਆ, ਆਖਰ ਨੂੰ ਆਪਾਂ ਇੱਕ ਪਿੰਡ ਦੇ ਬੰਦੇ ਆ ਯਾਰ, ਇੱਕ ਪਿੰਡ ਦੇ ਨਾਗਰਿਕ ਆ, ਇਕੱਠੇ ਗਵਾਂਢ 'ਚ ਰਹਿੰਦੇ ਆ, ਠੀਕ ਹੈ, ਰੋਜ਼ ਮੂੰਹ ਮੱਥੇ ਲੱਗਦੇ ਆ, ਆਪਾਂ ਨੂੰ ਹੁਣ ਬੋਲਚਾਲ ਕਰ ਲੈਣੀ ਚਾਹੀਦੀ ਆ। ਇਹੋ ਜਿਹਾ ਬੰਦਾ ਦੋਸਤੋ ਉਹਨਾਂ ਦੇ ਵਿੱਚ ਕਦੇ ਬੋਲਚਾਲ ਹੋਣ ਹੀ ਨਹੀਂ ਦਿੰਦਾ, ਕਿਉਂਕਿ ਉਹ ਉਂਗਲ ਲਾ ਕੇ ਰੱਖਦਾ ਗਾ, ਉਹਨੂੰ ਕੁਛ ਕਹਿ ਕੇ ਆਊਗਾ, ਉਹਨੂੰ ਕੁਛ ਕਹਿ ਕੇ ਆਊਗਾ, ਇੱਕ ਦੂਜੇ ਦੇ ਬਰਖਲਾਫ ਉਹਨਾਂ ਨੂੰ ਭੜਕਾ ਕੇ ਰੱਖਦਾ ਗਾ। ਤੇ ਇਹਨਾਂ ਦੀ ਚੁਗਲੀ ਕਰਨ ਦਾ ਜਿਹੜਾ ਤਰੀਕਾ ਹੁੰਦਾ ਉਹ ਐਡਾ ਤਕੜਾ ਹੁੰਦਾ ਗਾ, ਐਡਾ ਮੈਂ ਕਹਿੰਦਾ ਖਤਰਨਾਕ ਹੁੰਦਾ ਗਾ, ਸਾਹਮਣੇ ਵਾਲੇ ਬੰਦੇ ਨੂੰ ਇਹ ਆਪਣੇ ਯਕੀਨ 'ਚ ਪੂਰੀ ਤਰ੍ਹਾਂ ਲੈ ਲੈਂਦੇ ਆ ਵੀ ਹਾਂ, ਅਗਲੇ ਨੂੰ ਇਹ ਲੱਗਦਾ ਸੁਣ ਕੇ ਵੀ ਯਾਰ ਜੇ ਇਹ ਬੰਦਾ ਮੈਨੂੰ ਇਹ ਗੱਲ ਕਹਿ ਰਿਹਾ ਤਾਂ ਜ਼ਰੂਰ ਮੇਰੇ ਗਵਾਂਢੀ ਨੇ ਮੈਨੂੰ ਕੁਛ ਨਾ ਕੁਛ ਕਿਹਾ ਹੋਊਗਾ, ਹਾਂ ਉਹਨੇ ਪੱਕਾ ਹੀ ਮੈਨੂੰ ਗਾਲ ਕੱਢੀ ਹੋਊਗੀ, ਹਾਂ ਪੱਕਾ ਹੀ ਉਹਨੇ ਮੇਰਾ ਬੁਰਾ ਚਾਹਿਆ ਹੋਊਗਾ, ਹਾਂ ਪੱਕਾ ਹੀ ਉਹਨੇ ਮੇਰੇ ਘਰ ਵਾਲੀ ਵੱਲ ਐਵੇਂ ਦੇਖਿਆ ਹੋਊਗਾ, ਹਾਂ ਵਾਕਈ ਉਹਨੇ ਮੇਰੀ ਭੈਣ ਨੂੰ ਕੁਛ ਕਿਹਾ ਹੋਊਗਾ। ਇਹੋ ਜਿਹੀਆਂ ਗੱਲਾਂ ਇਹੋ ਜਿਹੇ ਬੰਦੇ ਕਰਕੇ ਆਉਂਦੇ ਆ। ਚੁਗਲਖੋਰ ਜਿਹੜੇ ਹੁੰਦੇ ਆ ਇਹ ਦੋ ਜਣਿਆਂ ਨੂੰ ਨਾ ਲੜਦਿਆਂ ਨੂੰ ਵੀ ਲੜਵਾ ਕੇ ਘਰੇ ਆ ਜਾਂਦੇ ਆ। ਹੁਣ ਜਿਹੜੇ ਜਿਗਰੀ ਯਾਰ ਨੇ ਆਪਣੇ ਜਿਗਰੀ ਯਾਰ ਨੂੰ ਦਿਲ ਦਾ ਭੇਤ ਦਿੱਤਾ ਸੀ, ਉੱਥੋਂ ਉਸ ਬੰਦੇ ਨੂੰ ਸਮਝ ਜਾਣਾ ਚਾਹੀਦਾ ਵੀ ਅੱਗੇ ਵਾਸਤੇ ਇਹ ਬੰਦਾ ਮੂੰਹ ਲਾਉਣ ਦੇ ਲਾਇਕ ਹੈ ਨਹੀਂਗਾ। ਜਿਹੜੀ ਗੱਲ ਮੈਂ ਕਿਸੇ ਨੂੰ ਨਹੀਂ ਦੱਸੀ ਸੀ, ਮੈਂ ਇਸ ਬੰਦੇ ਨੂੰ ਦੱਸ ਬੈਠਾ, ਪਰ ਇਹਨੇ ਗਲੀ ਗਲੀ ਦੇ ਵਿੱਚ ਜਾ ਕੇ ਢੋਲ ਵਜਾਤਾ। ਇਸ ਕਰਕੇ ਜੇ ਉਹ ਉਹਦਾ ਯਾਰ ਥੋੜ੍ਹਾ ਜਿਹਾ ਵੀ ਅਕਲਮੰਦ ਹੋਇਆ ਨਾ, ਥੋੜ੍ਹਾ ਜਿਹਾ ਵੀ ਅਣਖੀ ਹੋਇਆ, ਤਾਂ ਜ਼ਿੰਦਗੀ ਦੇ ਵਿੱਚ ਕਦੇ ਉਹਨੂੰ ਮੂੰਹ ਨਹੀਂ ਲਾਊਗਾ। ਪਰ ਜੇ ਹੋਏ ਬੇਵਕੂਫ, ਹੋਏ ਬੇਅਣਖੀ, ਫੇਰ ਫੇਰ ਉਹ ਦਸ ਦਿਨਾਂ ਬਾਅਦ, ਮਹੀਨੇ ਬਾਅਦ ਉਹਦੇ ਨਾਲ ਬੋਲਣ ਲੱਗ ਜੂਗਾ। ਪਰ ਜੇ ਉਹ ਅਸਲੀ ਪਿਓ ਦਾ ਪੁੱਤ ਹੋਊਗਾ, ਸਹੀ ਅਣਖੀ ਬੰਦਾ ਹੋਊਗਾ, ਤਾਂ ਅੱਗੇ ਵਾਸਤੇ ਕਦੇ ਉਹਦੇ ਨਾਲ ਨਜ਼ਰਾਂ ਨਹੀਂ ਮਿਲਾਊਗਾ। ਉਹਨੂੰ ਸਿੱਧਾ ਅੱਖਾਂ 'ਚ ਅੱਖਾਂ ਪਾ ਕੇ ਕਹਿ ਦੂਗਾ ਵੀ ਅੱਜ ਤੋਂ ਬਾਅਦ ਮੈਨੂੰ ਬੁਲਾਉਣ ਦੀ ਲੋੜ ਨਹੀਂ, ਬਸ ਤੇਰੀ ਮੇਰੀ ਅੱਜ ਆਖਰੀ ਮੁਲਾਕਾਤ ਆ, ਆਖਰੀ ਗੱਲਬਾਤ ਆ, ਅੱਜ ਤੋਂ ਬਾਅਦ ਨਾ ਸਾਡੇ ਘਰੇ ਆਈ, ਨਾ ਮੈਨੂੰ ਕਦੇ ਗਲੀ ਮੁਹੱਲੇ 'ਚ ਬੁਲਾਈ, ਅੱਜ ਤੋਂ ਆਪਣੀ ਯਾਰੀ ਟੁੱਟ ਗਈ, ਕਿਉਂਕਿ ਤੂੰ ਆ ਸਿਰੇ ਦਾ ਚਗਲ, ਤੂੰ ਆ ਸਿਰੇ ਦਾ ਚੁਗਲਖੋਰ, ਤੂੰ ਆਪਣੇ ਅੰਦਰ ਕੋਈ ਗੱਲ ਨਹੀਂ ਪਚਾ ਕੇ ਰੱਖ ਸਕਦਾ। ਤੂੰ ਮੇਰੇ ਉਹ ਭੇਤ ਲੋਕਾਂ ਕੋਲੇ ਦੱਸ ਤੇ ਜਿਹੜੇ ਮੈਂ ਸਿਰਫ ਤੈਨੂੰ ਆਪਣਾ ਜਾਣ ਕੇ ਦੱਸੇ ਸੀਗੇ। ਮੈਂ ਤੇਰੇ ਤੇ ਭਰੋਸਾ ਕੀਤਾ ਸੀ ਵੀ ਤੂੰ ਮੇਰੇ ਭਰਾਵਾਂ ਵਰਗਾ, ਪਰ ਤੂੰ ਸਾਰੀ ਗੱਲ ਖੰਡਿਆਤੀ, ਮੇਰੀ ਬੇਇੱਜ਼ਤੀ ਕਰਾਤੀ, ਮੈਨੂੰ ਕਿਤੇ ਮੂੰਹ ਦਿਖਾਉਣ ਜੋਗਰਾ ਨਹੀਂ ਛੱਡਿਆ, ਕਿਉਂਕਿ ਜਿਹੜੀ ਗੱਲ ਮੈਂ ਤੈਨੂੰ ਦੱਸੀ ਸੀ ਨਾ ਉਹ ਲੁਕੋ ਕੇ ਰੱਖਣੀ ਐਡੀ ਜ਼ਿਆਦਾ ਜ਼ਰੂਰੀ ਸੀਗੀ ਵੀ ਛੱਡ ਗੱਲਾਂ ਦੇ, ਪਰ ਪਤੰਦਰਾ ਤੂੰ ਉਸ ਗੱਲ ਦਾ ਢੋਲ ਵਜਾਤਾ ਗਲ 'ਚ ਪਾ ਕੇ, ਇਸ ਕਰਕੇ ਹੁਣ ਮੇਰੇ ਮੂੰਹ ਮੱਥੇ ਨਾ ਲੱਗੀ। ਪਰ ਜੇ ਹੋਇਆ ਬੇਅਣਖੀ ਬੰਦਾ, ਉਹ ਥੋੜ੍ਹੇ ਜਿਹੇ ਟਾਈਮ ਬਾਅਦ ਉਹਨੂੰ ਫੇਰ ਬੁਲਾਉਣ ਲੱਗ ਜੂਗਾ, ਹੋਰ ਸਾਡੇ ਵਾਲਾ ਕਿਵੇਂ ਆ, ਫਿਰ ਆਏ ਆਏ ਆ, ਚੱਲ ਕੋਈ ਗੱਲ ਨਹੀਂ, ਉਹਦੇ ਯਾਰ ਤੂੰ ਮੇਰੀ ਉਹ ਗੱਲ ਦੱਸਤੀ, ਕੋਈ ਗੱਲ ਨਹੀਂ। ਇਹ ਹੁੰਦੇ ਆ ਦੋਸਤੋ ਬੇਅਕਲੇ ਬੰਦੇ।
ਜਿਹੜਾ ਸਹੀ ਇਨਸਾਨ ਹੁੰਦਾ, ਜਿਹੜੇ ਨੇ ਜਿਹੜੇ ਵਿੱਚ ਮਾੜਾ ਜਿਹਾ ਵੀ ਦਿਮਾਗ ਹੋਵੇ, ਉਹ ਬੰਦੇ ਨੂੰ ਇੱਕ ਵਾਰੀ 'ਚ ਹੀ ਪਰਖ ਲੈਂਦਾ ਹੁੰਦਾ ਗਾ। ਇੱਕ ਅਕਲਮੰਦ ਬੰਦਾ ਕਦੇ ਵੀ ਵਾਰੀ-ਵਾਰੀ ਬੇਵਕੂਫ ਨਹੀਂ ਬਣਦਾ ਹੁੰਦਾ ਕਿਸੇ ਵੀ ਇਨਸਾਨ ਤੋਂ। ਉਹ ਇੱਕ ਵਾਰੀ ਧੋਖਾ ਖਾ ਜੂਗਾ, ਵੱਧ ਤੋਂ ਵੱਧ ਵੱਧ ਤੋਂ ਵੱਧ ਮੈਂ ਤੁਹਾਨੂੰ ਕਹਿ ਰਿਹਾ ਵੀ ਉਹ ਦੋ ਵਾਰੀ ਧੋਖਾ ਖਾ ਜੂਗਾ ਇੱਕੋ ਬੰਦੇ ਕੋਲੋਂ। ਪਰ ਜੇ ਉਹ ਤੀਜੀ ਵਾਰੀ ਵੀ ਧੋਖਾ ਖਾ ਰਿਹਾ, ਚੌਥੀ ਵਾਰੀ ਵੀ ਖਾ ਰਿਹਾ, ਤਾਂ ਤੁਸੀਂ ਇਹ ਸਮਝ ਲਿਓ ਉਹ ਬੰਦਾ ਖੁਦ ਹੀ ਬਹੁਤ ਗੈਰ ਗੁਜ਼ਰਿਆ ਹੋਇਆਗਾ। ਉਹਦੇ ਵਿੱਚ ਕੱਢਣ ਪਾਉਣ ਨੂੰ ਕੁਛ ਨਹੀਂ, ਉਹਦਾ ਉਹਦੇ ਵਿੱਚ ਅਕਲ ਨਾਂ ਦੀ ਕੋਈ ਚੀਜ਼ ਹੈ ਨਹੀਂ, ਉਹ ਬਣਿਆ ਹੀ ਧੋਖੇ ਖਾਣ ਖਾਤਰ ਆ। ਜਿਹੜਾ ਸਹੀ ਬੰਦਾ ਹੋਊਗਾ ਉਹ ਇੱਕ ਵਾਰੀ 'ਚ ਹੀ ਸਬਕ ਲੈ ਲੈਂਦਾ ਗਾ। ਸਹੀ ਬੰਦਾ ਸਾਹਮਣੇ ਵਾਲੇ ਨੂੰ ਪਹਿਲੀ ਵਾਰ 'ਚ ਪਛਾਣ ਜਾਂਦਾ ਗਾ ਗੱਲਾਂ ਗੱਲਾਂ 'ਚ ਹੀ ਵੀ ਬੰਦੇ 'ਚ ਕਿੰਨਾ ਕੁ ਕਣ ਕੰਡਾ ਗਾ, ਕਿੰਨਾ ਕੁ ਸਹੀ ਆ ਤੇ ਕਿੰਨਾ ਕੁ ਗਲਤ ਆ। ਚੁਗਲਖੋਰ ਬੰਦੇ ਦਾ ਤੁਸੀਂ ਕਿੰਨਾ ਮਰਜ਼ੀ ਦਿਲੋਂ ਕਰ ਲਓ, ਉਹਦੇ ਨਾਲ ਕਿੰਨੀ ਮਰਜ਼ੀ ਯਾਰੀ ਪਾ ਲਓ, ਉਹਦੀ ਹਰ ਪਾਸਿਓਂ ਤੁਸੀਂ ਮਦਦ ਕਰ ਦਿਓ, ਉਹਦੇ ਨਾਲ ਪਰਿਵਾਰਕ ਸਾਂਝ ਪਾ ਲਓ, ਉਹਦੇ ਘਰੇ ਆਉਣ ਜਾਣ ਲੱਗ ਜਾਓ, ਉਹਦੀ ਪੈਸੇ ਟਕੇ ਵਜੋਂ ਮਦਦ ਕਰ ਦਿਓ, ਉਹਨੂੰ ਹਰ ਪ੍ਰਕਾਰ ਦਾ ਸਹਾਰਾ ਦੇ ਦਿਓ। ਜੇ ਅੱਧੀ ਰਾਤ ਨੂੰ ਵੀ ਚੁਗਲਖੋਰ ਬੰਦਾ ਤੁਹਾਨੂੰ ਫੋਨ ਕਰੂਗਾ, ਭਾਵੇਂ ਤੁਸੀਂ ਉਦੋਂ ਵੀ ਜਾ ਕੇ ਉਹਦੇ ਮੋਢੇ ਨਾਲ ਮੋਢਾ ਲਾ ਕੇ ਖੜ੍ਹ ਜਾਓ, ਪਰ ਉਹ ਫੇਰ ਵੀ ਤੁਹਾਡੀ ਮਾੜੀ ਕਰੂਗਾ ਹੀ ਕਰੂਗਾ। ਜਦੋਂ ਤੁਸੀਂ ਉਹਦੇ ਕੋਲੋਂ ਉੱਠ ਕੇ ਬਾਗੇ, ਉਹ ਤੁਹਾਡੀਆਂ ਗੱਲਾਂ ਕਿਸੇ ਹੋਰ ਬੰਦੇ ਕੋਲੇ ਕਰੂਗਾ ਹੀ ਕਰੂਗਾ, ਤੁਹਾਡੀਆਂ ਕਮੀਆਂ ਗਿਣਾਊਗਾ। ਹਜ਼ਾਰਾਂ ਤੁਹਾਡੇ ਵਿੱਚ ਜਿਹੜੇ ਐਬ ਹੋਣਗੇ, ਜਿਹੜੇ ਸਿਰਫ ਤੁਹਾਨੂੰ ਤੇ ਉਹਨੂੰ ਹੀ ਪਤਾ ਹੋਣਗੇ, ਉਹ ਸਾਰੇ ਜੱਗ ਨੂੰ ਦੱਸੂਗਾ ਜਦੋਂ ਹੀ ਤੁਸੀਂ ਉਹਦੇ ਕੋਲੋਂ ਉੱਠ ਕੇ ਬਾਗੇ। ਤੇ ਤੁਹਾਡੇ ਮੂੰਹ ਤੇ ਉਹ ਇੰਨਾ ਮਿੱਠਾ ਹੋਊਗਾ, ਤੁਹਾਨੂੰ ਲੱਗੂਗਾ ਵੀ ਯਾਰ ਇਹਦੇ ਵਰਗੇ ਬੰਦੇ ਯਾਰ ਹੋਰ ਕਿਉਂ ਨਹੀਂ ਬਣਾਏ ਰੱਬ ਨੇ, ਇਹੋ ਜਿਹੇ ਬੰਦੇ ਕਿੱਥੇ ਲੁਕੇ ਬੈਠੇ ਸੀਗੇ। ਇੰਨਾ ਮਿੱਠਾ ਹੋਊਗਾ, ਮੂੰਹ ਦਾ ਮਿੱਠਾ ਪਰ ਅੰਦਰੋਂ ਦਿਮਾਗ ਦਾ ਤਿੱਖਾ ਹੋਊਗਾ। ਉਹ ਕੀ ਕਹਿੰਦੇ ਹੁੰਦੇ ਆ ਹਿੰਦੀ ਦੇ ਵਿੱਚ, ਪਤਾ ਨਹੀਂ ਮੂੰਹ ਮੇ ਰਾਮ ਰਾਮ ਬਗਲ ਮੇ ਛੁਰੀ, ਐਦਾਂ ਦਾ ਕੁਛ ਹੁੰਦਾ ਗਾ। ਇਹੋ ਜਿਹੇ ਦੋਸਤੋ ਇਹ ਬੰਦੇ ਹੁੰਦੇ, ਇਹਨਾਂ ਤੇ ਕਦੇ ਵੀ ਯਕੀਨ ਨਾ ਕਰੋ। ਇਹਨਾਂ ਦਾ ਤੁਸੀਂ ਜਿੰਨਾ ਮਰਜ਼ੀ ਕਰ ਲਿਓ, ਇਹ ਤੁਹਾਡੀ ਪਿੱਠ ਪਿੱਛੇ ਛੁਰਾ ਚਲਾਉਣਗੇ ਚਲਾਉਣਗੇ। ਮੈਂ ਬਾਹਲੀ ਦੂਰ ਨਹੀਂ ਜਾਂਦਾ, ਮੈਂ ਸਾਡੇ ਆਪਦੇ ਪਿੰਡ ਦੀ ਗੱਲ ਕਰਦਾ, ਸਾਡੇ ਆਪਣੇ ਗਲੀ ਗਵਾਂਢ ਦੀ ਗੱਲ ਕਰਦਾ। ਬਹੁਤ ਸਾਰੇ ਚੁਗਲਖੋਰ ਬੰਦੇ ਆ। ਲੋਕ ਤਾਂ ਬਾਹਰ ਗਲੀ ਦੇ ਵਿੱਚ ਨਿਕਲਦੇ ਆ ਹਨਾ, ਥੋੜ੍ਹਾ ਬਹੁਤ ਟਾਈਮ ਪਾਸ ਕਰਨ ਲਈ ਵੀ ਚਲੋ ਆਪਾਂ ਥੋੜ੍ਹਾ ਜਿਹਾ ਘਰੋਂ ਬਾਹਰ ਨਿਕਲਦੇ ਆ, ਬੰਦਾ ਸਾਰਾ ਦਿਨ ਘਰ ਦੀਆਂ ਟੈਨਸ਼ਨਾਂ ਦੇ ਵਿੱਚ ਹਨਾ ਮਾਨਸਿਕ ਤਣਾਅ ਦਾ ਸ਼ਿਕਾਰ ਹੋ ਜਾਂਦਾ ਗਾ, ਚਲੋ ਮਾੜੀ ਜਿਹੀ ਬਾਹਰਲੀ ਹਵਾ ਲੈਂਦੇ ਆ, ਗਲੀ ਗਵਾਂਢ 'ਚ ਨਿਕਲਦੇ ਆ, ਦੇਖਦੇ ਆ ਕੀ ਹੋਈ ਜਾਂਦਾ। ਲੋਕ ਤਾਂ ਵੈਸੇ ਬਾਹਰ ਨਿਕਲਦੇ ਆ ਘੁੰਮਣ ਫਿਰਨ ਵਾਸਤੇ, ਪਰ ਸਾਡੇ ਜਿਹੜੇ ਮੇਰੇ ਸੰਪਰਕ ਦੇ ਵਿੱਚ ਕਈ ਬੰਦੇ ਇਹੋ ਜਿਹੇ ਆ, ਉਹ ਬਾਹਰ ਪਤਾ ਕਿਉਂ ਨਿਕਲਦੇ ਆ? ਉਹ ਲੋਕਾਂ ਦੀਆਂ ਬਿੜਕਾਂ ਲੈਣ ਵਾਸਤੇ ਬਾਹਰ ਨਿਕਲਦੇ ਆ ਵੀ ਕੌਣ ਕੀ ਕਰੀ ਜਾਂਦਾ, ਕਿਹਦੀ ਕੁੜੀ ਦਾ ਕਿਹਦੇ ਨਾਲ ਚੱਕਰ ਚੱਲਦਾ, ਕਿਹਦੇ ਘਰ ਵਾਲੀ ਕਿਹਦੇ ਨਾਲ ਸੈੱਟ ਆ, ਕਿਹਦੇ ਘਰ ਵਾਲਾ ਕਿਹਦੇ ਘਰ ਵਾਲੀ ਨਾਲ ਸੈੱਟ ਆ, ਕਿਹਦਾ ਤਲਾਕ ਹੋਣ ਵਾਲਾ, ਕਿਹਦੇ ਘਰੇ ਕੀ ਰੌਲਾ ਚੱਲਦਾ, ਕਿਹਦੇ ਕਿਹਨੇ ਕਿਹਦੇ ਬਾਣ ਤੇ ਕਬਜ਼ਾ ਕਰ ਰੱਖਿਆ, ਕਿਹਦੀ ਕੀ ਲੜਾਈ ਚੱਲਦੀ ਆ। ਉਹ ਬੰਦੇ ਇਹੋ ਜਿਹੀਆਂ ਵਹਿਬਤਾਂ ਤੇ ਬਾਹਰ ਨਿਕਲਦੇ ਆ, ਨਾ ਕਿ ਆਪਣਾ ਟਹਿਲਣ ਵਾਸਤੇ। ਉਹ ਲੋਕਾਂ ਦੀਆਂ ਕਮੀਆਂ ਭਾਲਣ ਵਾਸਤੇ ਬਾਹਰ ਨਿਕਲਦੇ ਆ। ਜੇ ਉਹਨਾਂ ਨੂੰ ਕੋਈ ਕਮੀ ਥਿਆਊਗੀ, ਫਿਰ ਉਹ ਇੱਕ ਗੱਲ ਦਾ, ਉਹ ਜਿਵੇਂ ਕਹਿੰਦੇ ਆ ਨਾ ਵੀ ਰਾਈ ਦਾ ਪਹਾੜ ਬਣਾ ਦੇਣਾ, ਚੂਹੇ ਦਾ ਪਹਾੜ ਬਣਾ ਦੇਣਾ, ਉਹ ਗੱਲਾਂ ਫਿਰ ਉਹ ਕਰਦੇ ਆ। ਉਹ ਬਾਹਰੋਂ ਜਾਣਕਾਰੀ ਇਕੱਠੀ ਕਰਦੇ ਆ ਵੀ ਕਿਹਦਾ ਕਿਹਦੇ ਨਾਲ ਕੀ ਹੋਈ ਜਾਂਦਾ, ਫਿਰ ਉਹ ਅੱਡੋ ਅੱਡ ਥਾਵਾਂ ਤੇ ਜਾ ਕੇ ਉਹ ਚੁਗਲੀਆਂ ਕਰਦੇ ਆ ਵੀ ਫਲਾਨੇ ਦੀ ਤੇਰੇ ਨਾਲ ਐਂ ਗੱਲ ਸੀ, ਫਲਾਨਾ ਤੇਰੇ ਘਰ ਵਾਲੀ ਨੂੰ ਐਂ ਕਹਿੰਦਾ ਸੀ, ਫਲਾਨਾ ਤੇਰੀ ਭੈਣ ਨੂੰ ਐਂ ਕਹਿੰਦਾ ਸੀਗਾ, ਤੇਰਾ ਜਿਹੜਾ ਉਹਦੇ ਨਾਲ ਰੌਲਾ ਚੱਲਦਾ ਸੀ ਵੱਟ ਦਾ, ਉਹਨੇ ਇਹ ਗੱਲ ਕਹਿਤੀ ਵੀ ਮੈਂ ਤਾਂ ਉਹਨੂੰ ਹੁਣ ਛੱਡਦਾ ਨਹੀਂ, ਮੈਂ ਤਾਂ ਇੰਚ ਨਹੀਂ ਛੱਡਦਾ। ਬੇਸ਼ੱਕ ਸਾਹਮਣੇ ਵਾਲੇ ਬੰਦੇ ਨੇ ਕੁਛ ਨਾ ਕਿਹਾ ਹੋਵੇ, ਬੇਸ਼ੱਕ ਉਹਦੇ ਨਾਲ ਉਹਦੀ ਕੋਈ ਗੱਲਬਾਤ ਵੀ ਨਾ ਹੋਈ ਹੋਵੇ, ਫਿਰ ਵੀ ਇਹ ਜਾ ਕੇ ਉਹੀ ਉਂਗਲਾਂ ਲਾ ਆਉਂਦੇ ਆ।
ਹੁਣ ਤੁਸੀਂ ਕਹੋਗੇ ਯਾਰ ਵੀ ਇੰਨਾ ਵਿਹਲਾ ਬੰਦਾ ਕੌਣ ਆ, ਇਹੋ ਜਿਹਾ ਤਾਂ ਕੋਈ ਬੰਦਾ ਹੁੰਦਾ ਹੀ ਨਹੀਂ ਦੁਨੀਆ ਤੇ, ਤੂੰ ਤਾਂ ਊਈਂ ਮਾਰੀ ਜਾਂਦਾ। ਹੁੰਦੇ ਆ ਦੋਸਤੋ, ਹੁੰਦੇ ਆ। ਆਪਣੇ ਨਾਲ ਦੇ ਬੰਦਿਆਂ ਤੋਂ ਪੁੱਛ ਕੇ ਦੇਖਿਓ ਜਾਂ ਆਪਣੇ ਮਾਂ ਪਿਓ ਤੋਂ ਪੁੱਛ ਕੇ ਦੇਖਿਓ ਜਿਨ੍ਹਾਂ ਨੇ ਜ਼ਿੰਦਗੀ ਹੰਢਾਈ ਆ। ਬਾਹਲੇ ਬੰਦੇ ਹੁੰਦੇ ਆ ਜਿਹੜੇ ਸਿਰਫ ਲੋਕਾਂ ਦਾ ਹੀ ਸਵਾਦ ਲੈਣ ਵਾਸਤੇ ਦੁਨੀਆ ਤੇ ਆਏ ਆ। ਉਹਨਾਂ ਦੇ ਆਪਦੇ ਘਰੇ ਕੀ ਹੋਈ ਜਾਂਦਾ, ਉਹਦੀ ਆਪਦੇ ਘਰ ਵਾਲੀ ਦੀ ਕਿਹਦੇ ਨਾਲ ਬਣਦੀ ਆ ਉਹਦੇ। ਇੱਕ ਗੱਲ ਹੋਰ ਹੈ, ਸਿਰਫ ਚੁਗਲਖੋਰਾਂ ਦੇ ਵਿੱਚ ਬੰਦੇ ਨਹੀਂ ਆਉਂਦੇ, ਬੁੜੀਆਂ ਵੀ ਆਉਂਦੀਆਂ ਨੇ। ਬੰਦੇ ਹਜੇ ਘੱਟ ਚੁਗਲਖੋਰ ਆ, ਬੁੜੀਆਂ ਜ਼ਿਆਦੇ ਨੇ। ਕਿਹੜੇ ਕਿਹਦੇ ਘਰ ਵਾਲੇ ਦੀ ਕਿਹਦੇ ਨਾਲ ਕਿੱਥੇ ਬਣਦੀ ਆ, ਕਿੱਥੇ ਨਹੀਂ ਬਣਦੀ, ਕਿਹਦੀ ਕੁੜੀ ਹੁਣ ਭੱਜਣ ਨੂੰ ਤਿਆਰ ਆ, ਜੋ ਲੱਲਾ ਭੱਬਾ ਮਤਲਬ ਕੁਛ ਵੀ ਆ ਦੁਨੀਆ ਤੇ ਕੁਛ ਵੀ ਹੋਈ ਜਾਂਦਾ, ਉਹ ਸਾਰੀ ਖਬਰ ਰੱਖਣ ਦੀ ਕੋਸ਼ਿਸ਼ ਕਰਦੇ ਆ ਤੇ ਫਿਰ ਅੱਡੋ ਅੱਡ ਥਾਂ ਤੇ ਉਂਗਲਾਂ ਲਾਉਂਦੇ ਆ। ਹੁਣ ਆਪਣਾ ਵਿਸ਼ਾ ਇਹ ਸੀਗਾ ਵੀ ਇੰਨਾ ਵਿਹਲਾ ਬੰਦਾ ਕੌਣ ਹੋਊਗਾ ਜਿਹੜਾ ਐਂ ਕਰੂਗਾ। ਹੁੰਦੇ ਆ ਦੋਸਤੋ ਜਿਹੜੇ ਬੰਦਿਆਂ ਨੂੰ ਘਰੇ ਕੋਈ ਕੰਮ ਦਾ ਫਿਕਰ ਨਹੀਂ ਹੁੰਦਾ, ਜਿਹੜੇ ਘਰੋਂ ਕੱਢੇ ਵੱਢੇ ਹੁੰਦੇ ਆ, ਜਿਨ੍ਹਾਂ ਨੂੰ ਘਰੇ ਗਧੀ ਨਹੀਂ ਸਿਆਣਦੀ, ਰਾਤ ਨੂੰ ਭਾਵੇਂ ਉਹ ਵਾਪਸ ਘਰੇ ਆਉਣ ਨਾ ਆਉਣ, ਜਿਨ੍ਹਾਂ ਦੇ ਘਰ ਵਾਲੇ ਪੁੱਛਦੇ ਨਹੀਂ ਵੀ ਆਪਣਾ ਫਲਾਨਾ ਬੰਦਾ ਬਾਹਰ ਗਿਆ ਸੀ ਅੱਜ ਵਾਪਸ ਨਹੀਂ ਆਇਆ, ਇਹੋ ਜਿਹੇ ਜਿਹੜੇ ਦੋਸਤੋ ਲੰਡੇ ਲੁੱਚੇ ਹੁੰਦੇ ਆ, ਇਹ ਹੁੰਦੇ ਆ ਚੁਗਲਖੋਰ। ਇਹੋ ਜਿਹੇ ਬੰਦਿਆਂ ਨੂੰ ਕੋਈ ਪਰਵਾਹ ਨਹੀਂ ਹੁੰਦੀ ਵੀ ਸਾਡੇ ਆਪ ਦੇ ਘਰੇ ਕੀ ਹੋਈ ਜਾਂਦਾ, ਮੇਰੀ ਖੁਦ ਦੀ ਭੈਣ ਦੀ ਕਿਹਦੇ ਨਾਲ ਗੱਲਬਾਤ ਆ, ਮੇਰੀ ਆਪ ਦੇ ਘਰ ਵਾਲੀ ਕਿਹਦੇ ਨਾਲ ਜਾ ਜਾ ਪੈਂਦੀ ਆ, ਮੇਰੀ ਆਪ ਦੀ ਮਾਂ ਦੀ ਕਿਹਦੇ ਨਾਲ ਗੱਲਬਾਤ ਚੱਲੀ ਜਾਂਦੀ, ਉਹਨਾਂ ਨੂੰ ਉਸ ਗੱਲ ਦੀ ਕੋਈ ਪਰਵਾਹ ਨਹੀਂ। ਬਸ ਉਹਨਾਂ ਨੇ ਲੋਕਾਂ ਦੀਆਂ ਬਿੜਕਾਂ ਲੈਣੀਆਂ ਨੇ ਵੀ ਲੋਕਾਂ ਦੇ ਘਰੇ ਕੀ ਹੋਈ ਜਾਂਦਾ ਗਾ। ਤੇ ਇਹੋ ਜਿਹੇ ਵਿਹਲੇ ਬੰਦੇ ਪਿੰਡਾਂ ਦੇ ਵਿੱਚ ਬਹੁਤ ਜ਼ਿਆਦਾ ਪਾਏ ਜਾਂਦੇ ਆ। ਮੈਨੂੰ ਨਹੀਂ ਪਤਾ ਸ਼ਹਿਰੀ ਲੋਕ ਇਹੋ ਜਿਹੇ ਹੁੰਦੇ ਹੋਣਗੇ ਕਿ ਨਾ, ਕਿਉਂਕਿ ਸ਼ਹਿਰੀ ਲੋਕਾਂ ਨਾਲ ਮੇਰਾ ਕੋਈ ਵਾਹ ਨਹੀਂ ਹੈਗਾ ਤੇ ਮੇਰੇ ਖਿਆਲ 'ਚ ਹੋਣੇ ਵੀ ਨਹੀਂ ਹੋਣਗੇ ਤਾਂ ਬਹੁਤ ਘੱਟ ਹੋਣਗੇ, ਕਿਉਂਕਿ ਸ਼ਹਿਰ ਦੇ ਲੋਕਾਂ ਕੋਲੇ ਇੰਨਾ ਟਾਈਮ ਹੀ ਨਹੀਂ ਹੁੰਦਾ ਗਾ। ਉਹਨਾਂ ਨੇ ਆਪਦਾ ਰੋਜ਼ ਦਾ ਕਮਾਉਣਾ ਤੇ ਖਾਣਾ ਹੁੰਦਾ ਗਾ, ਆਪਣੀਆਂ ਦੁਕਾਨਾਂ ਖੋਲ੍ਹਣੀਆਂ ਹੁੰਦੀਆਂ, ਆਪਣੇ ਦਫ਼ਤਰਾਂ 'ਚ ਜਾਣਾ ਹੁੰਦਾ ਗਾ। ਪਰ ਆਹ ਜਿਹੜੇ ਪਿੰਡਾਂ ਦੇ ਵਿੱਚ ਜਿਹੜੇ ਨੀਚ ਜਿਹੜੇ ਘਟੀਆ ਲੋਕ ਰਹਿੰਦੇ ਆ ਨਾ, ਇਹ ਬਹੁਤ ਮਾੜੇ ਆ ਦੋਸਤੋ। ਸਾਰਿਆਂ ਦੀ ਗੱਲ ਨਹੀਂ ਆਪਾਂ ਕਰ ਰਹੇ, ਪਰ ਵਿੱਚ ਵਿੱਚ ਐਡੇ ਘਟੀਆ ਨੀਚ ਗਿਰੇ, ਹੁਣ ਮੈਂ ਮੇਰੇ ਕੋਲੇ ਸ਼ਬਦ ਹੈ ਨਹੀਂ ਵੀ ਇਹੋ ਜਿਹੇ ਬੰਦੇ ਪਏ ਆ ਵੀ ਉਹਨਾਂ ਨੂੰ ਸਿੱਧਾ ਖਿਲਾਰ ਕੇ ਉਹਨਾਂ ਦੇ ਮੱਥੇ ਵਿੱਚ ਗੋਲੀ ਮਾਰ ਦੇਣੀ ਚਾਹੀਦੀ ਆ। ਜੇ ਆਪਾਂ ਉਹਨਾਂ ਦੇ ਗੋਲੀ ਮਾਰਾਂਗੇ ਤਾਂ ਤੁਸੀਂ ਇਹ ਸਮਝ ਲਓ ਵੀ ਆਪਾਂ ਗੰਗਾ ਨਹਾ ਆਏ, ਐਡਾ ਵੱਡਾ ਪੁੰਨ ਮੰਨਿਆ ਜਾਊਗਾ। ਇਹ ਗੱਲਾਂ ਪਤਾ ਮੈਂ ਕਿਉਂ ਕਹਿ ਰਿਹਾ? ਕਿਉਂਕਿ ਇਹੋ ਜਿਹੇ ਬੰਦੇ ਇੰਨੇ ਘਰ ਬਰਬਾਦ ਕਰ ਦਿੰਦੇ ਆ। ਮੰਨ ਲਓ ਹੁਣ ਤੁਸੀਂ ਜੇ ਕਿਸੇ ਦੇ ਧੀ ਪੁੱਤ ਦਾ ਰਿਸ਼ਤਾ ਹੋ ਰਿਹਾ ਗਾ, ਉਹਨਾਂ ਦੀ ਪੂਰੀ ਗੱਲ ਵੀ ਪੱਕੀ ਹੋ ਗਈ ਵੀ ਠੀਕ ਆ, ਆਹ ਆਪਣਾ ਲੈਣ ਦੇਣਾ, ਆਹ ਮੁੰਡਾ ਕੁੜੀ ਇੱਕ ਦੂਜੇ ਨੂੰ ਦਿਖਾ ਤੇ ਇਹ ਚੁਗਲਖੋਰ ਬੰਦੇ ਨੂੰ ਜਦੋਂ ਪਤਾ ਲੱਗ ਗਿਆ ਨਾ ਵੀ ਰਿਸ਼ਤਾ ਤੈਅ ਹੋ ਗਿਆ, ਫਿਰ ਇਹ ਭਾਵੇਂ ਇਹਨੂੰ ਆਪਣੀ ਜੇਬ 'ਚੋਂ ਪੈਸੇ ਲਾਉਣੇ ਪੈ ਜਾਣ, ਇਹਨੂੰ ਇਹ ਕਿਰਾਇਆ ਲਾ ਕੇ ਜਾਊ, ਇਹ ਗੱਡੀ ਕਰਾ ਕੇ ਜਾਊ, ਨਾਲੇ ਤਾਂ ਇਹ ਕੁੜੀ ਵਾਲਿਆਂ ਦੇ ਘਰੇ ਚੁਗਲੀ ਕਰਕੇ ਆਊਗਾ, ਭਾਨੀ ਮਾਰ ਕੇ ਆਊਗਾ ਵੀ ਮੁੰਡਾ ਤਾਂ ਐਵੇਂ ਆ, ਮੁੰਡਾ ਨਸ਼ੇੜੀ ਆ, ਮੁੰਡਾ ਤਾਂ ਅੱਧੀ ਰਾਤ ਨੂੰ ਘਰੇ ਵੜਦਾ, ਮੁੰਡੇ ਦੀ ਮਾੜੀ ਸੰਗਤ ਆ। ਨਾਲੇ ਇਹ ਕੁੜੀ ਵਾਲਿਆਂ ਦੇ ਤਾਂ ਜਾਊਗਾ ਹੀ ਜਾਊਗਾ, ਫਿਰ ਇਹ ਮੁੰਡੇ ਵਾਲਿਆਂ ਦੇ ਜਾਊਗਾ। ਮ ਕੁੜੀ ਦਾ ਤਾਂ ਰਿਕਾਰਡ ਪਿਛਲਾ ਐਡਾ ਮਾੜਾ ਇਤਿਹਾਸ ਆ ਕੁੜੀ ਦਾ, ਕੁੜੀ ਤਾਂ ਕਿਰਾਂ ਭੱਜ ਗਈ ਸੀ, ਕੁੜੀ ਕਿਰਾਂ ਵਿਆਹੀ ਹੋਈ ਸੀ, ਕੁੜੀ ਦੇ ਲੱਛਣ ਮਾੜੇ ਆ, ਕੁੜੀ ਦੀ ਪਹਿਲਾਂ ਇੱਕ ਮੁੰਡੇ ਨਾਲ ਗੱਲਬਾਤ ਰਹੀ ਆ, ਉਹਨੇ ਆ ਕੇ ਤੁਹਾਡੇ ਕੰਮ ਨਹੀਂ ਕਰਨਾ, ਉਹਨੇ ਤਾਂ ਕਦੇ ਘਰੇ ਨਹੀਂ ਹੱਥ ਲਾਇਆ, ਤੁਹਾਡਾ ਕਿੱਥੋਂ ਘਰ ਸਮਾਰ ਦੂਗੀ, ਤੁਹਾਡੇ ਸੱਸ ਸਹੁਰੇ ਨੂੰ ਤੇਰੇ ਮਾਂ ਪਿਓ ਦੀ ਸੇਵਾ ਕਿੱਥੋਂ ਕਰ ਦੂਗੀ। ਜਾਣੀ ਕਿ ਇੱਕ ਵਸਦੇ ਹੋਏ ਘਰ ਨੂੰ ਪੱਟਣ ਦੀ ਸ਼ਮਤਾ ਰੱਖਦਾ ਗਾ ਇੱਕ ਚੁਗਲਖੋਰ ਬੰਦਾ, ਇੱਕ ਭਾਨੀਬਾਜ਼ ਬੰਦਾ। ਬਾਕੀ ਜੇ ਮੈਂ ਬਾਰੀ-ਬਾਰੀ ਬੰਦਾ ਕਹਿ ਰਿਹਾ ਤਾਂ ਤੁਸੀਂ ਇਹੀ ਨਾ ਸਮਝੋ ਵੀ ਮੈਂ ਬੰਦਿਆਂ ਦੀ ਗੱਲ ਕਰ ਰਿਹਾ। ਬੰਦਿਆਂ ਤੋਂ ਮੇਰਾ ਮਤਲਬ ਹੈ ਵੀ ਇਨਸਾਨ, ਵੀ ਬੰਦੇ ਵੀ ਤੇ ਬੁੜੀਆਂ ਵੀ। ਬੁੜੀਆਂ ਵੀ ਐਡੀਆਂ ਜ਼ਿਆਦੇ ਚੁਗਲਖੋਰ ਨੇ, ਕਈ ਬੁੜੀਆਂ ਸਾਡੇ ਪਿੰਡ 'ਚ ਰਹਿੰਦੀਆਂ ਨੇ। ਹੁਣ ਆਪਾਂ ਚਲੋ ਨਾਮ ਨਹੀਂ ਲੈਣਾ ਕਿਉਂਕਿ ਨਾਮ ਲਏ ਤੋਂ ਤਾਂ ਗਲਤ ਹੋ ਜਾਂਦਾ। ਉਹ ਘਰੋਂ ਬਾਹਰ ਦੋਸਤੋ ਪਤਾ ਕਦੋਂ ਨਿਕਲਦੀਆਂ ਨੇ? ਜਦੋਂ ਉਹਨਾਂ ਨੇ ਖਬਰ ਲੈਣੀ ਹੁੰਦੀ ਆ ਵੀ ਅੱਜ ਦੇਖ ਕੇ ਆਉਂਦੇ ਅੱਜ ਪਿੰਡ 'ਚ ਕੀ ਚੱਲੀ ਜਾਂਦਾ, ਕੌਣ ਕਿੱਧਰ ਨੂੰ ਟੱਪਿਆ, ਕੌਣ ਕਿੱਧਰ ਨੂੰ ਲੰਘਿਆ, ਕੌਣ ਕਿੱਧਰ ਹੱਸਿਆ, ਕਿਹਨੇ ਇੱਕ ਵਾਰੀ ਛਿੱਕ ਮਾਰੀ, ਕੌਣ ਇੱਕ ਵਾਰੀ ਤਾਹਾਂ ਝਾਕਿਆ, ਕੌਣ ਇੱਕ ਵਾਰੀ ਥੱਲੇ ਝਾਕਿਆ, ਕਿਹਦੇ ਹੱਥ 'ਚ ਲਿਫਾਫਾ ਸੀ, ਕੌਣ ਕੀ ਖਰੀਦ ਕੇ ਲਿਆਇਆ, ਕੌਣ ਕਿਹਦੇ ਨਾਲ ਖੜਾ ਗਲੀ 'ਚ ਗੱਲਾਂ ਕਰੀ ਜਾਂਦਾ ਸੀ। ਇਹ ਸਾਰਾ ਕੰਮ ਸਾਰਾ ਉਹ ਜਿਵੇਂ ਆਪਾਂ ਕਹਿੰਦੇ ਨੇ ਇੱਕ ਮੈਮਰੀ ਇਕੱਠੀ ਕਰਨੀ, ਸਟੋਰੇਜ ਇਕੱਠੀ ਕਰਨੀ, ਉਹ ਸਾਰੀ ਜਾਣਕਾਰੀ ਇਕੱਠੀ ਕਰਕੇ ਆਪਣੇ ਦਿਮਾਗ ਦੇ ਵਿੱਚ ਪਾ ਕੇ ਫਿਰ ਅੱਡੋ ਅੱਡ ਘਰਾਂ 'ਚ ਬੁੜੀਆਂ ਉਹ ਦੱਸ ਕੇ ਆਉਂਦੀਆਂ ਨੇ ਵੀ ਅੱਜ ਮੈਂ ਐਂ ਦੇਖਿਆ, ਅੱਜ ਉੱਥੇ ਦੇਖਿਆ, ਅੱਜ ਫਲਾਨੇ ਵਾਲੀ ਫਲਾਨੇ ਕੋਲੇ ਖੜੀ ਸੀ, ਅੱਜ ਫਲਾਨੀ ਉਹਦੇ ਨਾਲ ਗੱਲਬਾਤ ਕਰੀ ਜਾਂਦੀ ਸੀ, ਅੱਜ ਫਲਾਨਾ ਫਲਾਨੀ ਨਾਲ ਗੱਲਬਾਤ ਕਰੀ ਜਾਂਦਾ ਸੀ, ਅੱਜ ਫਲਾਨੀ ਕੁੜੀ ਨੂੰ ਫਲਾਨਾ ਮੁੰਡਾ ਸਕੂਲ ਦੇ ਟਾਈਮ 'ਚ ਨੰਬਰ ਫੜਾ ਗਿਆ, ਅੱਜ ਮੈਂ ਐਂ ਦੇਖਿਆ, ਅੱਜ ਮੈਂ ਉਵੇਂ ਦੇਖਿਆ, ਅੱਜ ਫਲਾਨੇ ਦਾ ਜ਼ਮੀਨ ਦਾ ਰੌਲਾ ਸੀਗਾ ਥਾਣੇ ਦੇ ਵਿੱਚ, ਅੱਜ ਉਹ ਆਪਸ 'ਚ ਬਹੁਤ ਲੜੇ, ਅੱਜ ਗਵਾਂਢਣਾਂ ਆਪ 'ਚ ਲੜ ਪਈਆਂ, ਉਹਨੇ ਉਹਦੇ ਜੁੰਡੇ ਪੱਟ ਤੇ ਉਹ ਮਿਹਣੋ ਮਿਹਣੀ ਹੋ ਗਈਆਂ, ਉਹਨੇ ਉਹਨੂੰ ਉਹਦੇ ਪੇਕਿਆਂ ਦਾ ਮਿਹਣਾ ਦੇਤਾ, ਉਹਨੇ ਉਹਨੂੰ ਸਹੁਰਿਆਂ ਦਾ ਮਿਹਣਾ ਦੇਤਾ। ਇਸ ਤਰ੍ਹਾਂ ਦੀਆਂ ਗੱਲਾਂ ਬੁੜੀਆਂ ਫਿਰ ਉਹ ਇਕੱਠੀਆਂ ਕਰਕੇ ਲਿਆਉਂਦੀਆਂ ਨੇ। ਉਹ ਪਤਾ ਉਹਨਾਂ ਦਾ ਪਹਿਰਾਵਾ ਪਤਾ ਕੀ ਹੁੰਦਾ ਗਾ? ਹੁਣ ਤੁਸੀਂ ਯਕੀਨ ਮੰਨਿਓ, ਕਈ ਬੁੜੀਆਂ ਨੇ ਅੰਮ੍ਰਿਤ ਛਕ ਰੱਖਿਆ ਹੁੰਦਾ ਜਿਹੜੀਆਂ ਇਹ ਕੰਮ ਕਰਦੀਆਂ ਨੇ। ਅੰਮ੍ਰਿਤ ਛਕੇ ਵਾਲੀਆਂ ਬੁੜੀਆਂ ਤੁਸੀਂ ਦੇਖ ਲਓ, ਅੰਮ੍ਰਿਤ ਛਕੇ ਵਾਲੇ ਨੂੰ ਕਿੱਡਾ ਮਾੜਾ ਗਾ। ਇੱਕ ਕਿਰਪਾਨ ਪਾ ਕੇ ਅੰਮ੍ਰਿਤ ਛਕ ਕੇ ਚੁਗਲੀ ਕਰਨਾ ਸਭ ਤੋਂ ਮਾੜੀ ਗੱਲ ਹੈ। ਵੈਸੇ ਤਾਂ ਭਾਵੇਂ ਤੁਹਾਡਾ ਅੰਮ੍ਰਿਤ ਨਹੀਂ ਛਕਿਆ ਤਾਂ ਵੀ ਮਾੜੀ ਗੱਲ ਹੈ। ਅੰਮ੍ਰਿਤ ਛਕ ਕੇ ਕਿਸੇ ਦੀਆਂ ਚੁਗਲੀਆਂ ਕਰਨੀਆਂ, ਕਿਸੇ ਦੇ ਧੀ ਪੁੱਤ ਬਾਰੇ ਮਾੜਾ ਸੋਚਣਾ, ਜੇ ਕਿਸੇ ਦਾ ਵਿਆਹ ਹੁੰਦਾ ਉਸ ਦਿਨ ਬਿਮਾਰ ਹੀ ਹੋ ਜਾਣਾ ਕਿਉਂਕਿ ਦੇਖਿਆ ਨਹੀਂ ਜਾਣਾ ਵੀ ਕਿਸੇ ਦਾ ਘਰ ਵੱਸਦਾ। ਕਿਰਪਾਨਾਂ ਪਾ ਕੇ ਇਹ ਸਭ ਕੁਝ ਕਰਦੀਆਂ ਹੋਈਆਂ ਬੁੜੀਆਂ ਮੈਂ ਆਪਣੇ ਅੱਖੀਂ ਦੇਖੀਆਂ ਨੇ। ਪਰ ਹੁਣ ਆਪਾਂ ਬਸ ਗੱਲ ਇਹ ਆ ਵੀ ਉਹਨਾਂ ਦਾ ਨਾਂ ਨਹੀਂ ਲੈ ਸਕਦੇ। ਜੇ ਪਿੰਡ ਦੇ ਵਿੱਚ ਕਿਸੇ ਦੇ ਛੱਤ ਪੈਂਦੀ ਹੋਵੇ, ਕਿਸੇ ਦਾ ਮਕਾਨ ਪੈਂਦਾ ਹੋਵੇ, ਘਰ ਪੈਂਦਾ ਹੋਵੇ, ਭਾਵੇਂ ਕਿਸੇ ਨੇ ਕਿੰਨੀ ਗਰੀਬੀ 'ਚੋਂ ਉੱਠ ਕੇ ਪਾਇਆ ਹੋਵੇ, ਭਾਵੇਂ ਕਿਸੇ ਦੇ ਘਰੇ ਅੱਜ ਤੱਕ ਰੋਟੀ ਨਾ ਪੱਕੀ ਹੋਵੇ, ਇੱਕ ਟਾਈਮ ਭੁੱਖੇ ਪੈਂਦੇ ਹੋਣ, ਜੇ ਉਹਨਾਂ ਦੇ ਇੱਕ ਟਾਈਮ ਇਹੋ ਜਿਹਾ ਦਿਨ ਆ ਗਿਆ ਵੀ ਉਹਨਾਂ ਨੇ ਸਿਰ ਤੇ ਛੱਤ ਖੜੀ ਕਰਨੀ ਆ, ਉਹਦੇ ਇਹੋ ਜਿਹੇ ਬੰਦੇ ਜਾਂ ਫਿਰ ਇਹੋ ਜਿਹੀਆਂ ਬੁੜੀਆਂ ਬਿਮਾਰ ਹੋ ਜਾਂਦੀਆਂ ਨੇ, ਡਾਕਟਰਾਂ ਤੋਂ ਟੀਕੇ ਲਵਾ ਕੇ ਆਉਂਦੀਆਂ ਨੇ। ਕਿਉਂ ਲਵਾ ਕੇ ਆਉਂਦੀਆਂ ਨੇ? ਕਿਉਂਕਿ ਇਹਨਾਂ ਤੋਂ ਸਹਿਣ ਨਹੀਂ ਹੁੰਦੀ ਉਹ ਗੱਲ, ਇਹਨਾਂ ਤੋਂ ਸਹੀ ਨਹੀਂ ਜਾਂਦੀ। ਇਹਨਾਂ ਦਾ ਦਿਲ, ਇਹਨਾਂ ਦਾ ਦਿਮਾਗ ਉਸ ਚੀਜ਼ ਨੂੰ ਬਰਦਾਸ਼ਤ ਨਹੀਂ ਕਰਦਾ ਵੀ ਫਲਾਨੇ ਦਾ ਘਰ ਵਸ ਗਿਆ, ਫਲਾਨੇ ਦੇ ਸਿਰ ਤੇ ਛੱਤ ਪੈ ਗਈ। ਕਿਉਂਕਿ ਇਹ ਕਬੂਤਰਾਂ ਵਾਂਗੂ ਉਜਾੜ ਭਾਲਦੇ ਆ, ਭਾਲਦੇ ਆ ਜਾਂ ਭਾਲਦੀਆਂ ਨੇ, ਇਹ ਦੋਨੇ ਗੱਲਾਂ ਹੀ ਆ ਗਈਆਂ ਵਿੱਚ। ਫਲਾਨੇ ਦੇ ਫਸਲ ਨਾ ਚੰਗੀ ਹੋ ਜੇ, ਫਲਾਨੇ ਦੇ ਦੋ ਮਣ ਦਾਣੇ ਹੋ ਨਾ ਜਾਣ, ਫਲਾਨਾ ਰੱਜ ਕੇ ਰੋਟੀ ਖਾਣ ਨਾ ਲੱਗ ਜੇ। ਇਸ ਚੀਜ਼ ਨੂੰ ਰੋਕਣ ਲਈ ਇਹ ਕੁਛ ਵੀ ਕਰ ਸਕਦੇ ਨੇ, ਟੂਣੇ ਟੱਪੇ ਵੀ ਕਰਾ ਸਕਦੇ ਨੇ। ਇਹੋ ਜਿਹੇ ਬੰਦੇ ਬੁੜੀਆਂ ਚੇਲੇ ਚਪਟਿਆਂ ਕੋਲੇ ਵੀ ਜਾ ਸਕਦੇ ਨੇ, ਆਪਣਾ ਘਰ ਫੂਕ ਕੇ ਵੀ ਇਹ ਦੂਜੇ ਦਾ ਘਰ ਪੱਟ ਸਕਦੀਆਂ ਨੇ। ਆਪਣਾ ਘਰ ਫੂਕ ਕੇ ਕਿਵੇਂ? ਜਾਨੀ ਕਿ ਖੁਦ ਦੇ ਪੈਸੇ ਲਾ ਕੇ, ਖੁਦ ਖਰਚਾ ਕਰਕੇ ਦੂਜੇ ਦਾ ਨੁਕਸਾਨ ਵੀ ਇਹ ਕਰਕੇ ਆਉਂਦੇ ਆ। ਤੇ ਸਭ ਤੋਂ ਇਹਨਾਂ ਦੀ ਵੱਡੀ ਖਾਸੀਅਤ, ਜਿਵੇਂ ਮੈਂ ਪਹਿਲਾਂ ਵੀ ਦੱਸ ਹੀ ਦਿੱਤੀ ਸੀ, ਫੇਰ ਦੱਸ ਦਿੰਨਾ, ਮੂੰਹ ਤੇ ਹਰ ਬੰਦੇ ਦੇ ਇੰਨੇ ਜ਼ਿਆਦੇ ਮਿੱਠੇ ਬਣ ਕੇ ਰਹਿੰਦੇ ਆ, ਓ ਹੋ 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 ਰਹੇ ਰੱਬ ਦਾ ਨਾਂ, ਇੰਨਾ ਜ਼ਿਆਦੇ ਇਹ ਬਸ ਅਗਲੇ ਦੇ ਘਰੇ ਵੀ ਜਾਣਗੇ, ਉਹਦੇ ਨਾਲ ਖਾ ਪੀ ਕੇ ਵੀ ਆਉਣਗੇ, ਸਭ ਕੁਝ ਕਰਨਗੇ, ਆਖਣਗੇ ਬਸ ਅਸੀਂ ਤਾਂ ਤੇਰੇ ਨਾਲ ਹੀ ਆ, ਤੇਰੇ ਨਾਲ ਹੀ ਜੰਮਣਾ ਮਰਨਾ। ਪਰ ਅੰਦਰੋਂ ਅੰਦਰੋਂ ਇਹ ਸੋਚ ਰਹੇ ਹੁੰਦੇ ਆ ਵੀ ਇਹਦਾ ਘਰ ਕਿੱਦੇ ਉੱਜੜੇ, ਕਿੱਦੇ ਅਸੀਂ ਇਹਦੀ ਬਰਬਾਦੀ ਦੇਖੀਏ, ਕਿੱਦੇ ਇਹਨਾਂ ਦੇ ਘਰੇ ਕੋਈ ਮਰੇ, ਕਿੱਦੇ ਇਹਨਾਂ ਦੇ ਘਰੇ ਬੈਣ ਪੈਣ, ਕਿੱਦੇ ਇਹਨਾਂ ਦਾ ਤਲਾਕ ਹੋਵੇ, ਕਿੱਦੇ ਇਹਨਾਂ ਦੀ ਕੁੜੀ ਭੱਜੇ, ਕਿੱਦੇ ਇਹਨਾਂ ਦੀ ਕੋਈ ਜ਼ਮੀਨ ਦੱਬੇ, ਕਿੱਦੇ ਇਹਨਾਂ ਦੀ ਫਸਲ ਬਰਬਾਦ ਹੋਵੇ, ਕਿੱਦੇ ਇਹਨਾਂ ਦਾ ਐਕਸੀਡੈਂਟ ਹੋਵੇ, ਕਿੱਦੇ ਇਹਨਾਂ ਦੇ ਘਰੇ ਚੋਰੀ ਹੋ ਜੇ, ਕਿੱਦੇ ਕੋਈ ਕਤਲ ਹੋ ਜੇ। ਇਹੋ ਜਿਹੀਆਂ ਸਾਰੀਆਂ ਸੋਚਾਂ ਰੱਖਦੇ ਆ ਇਹੋ ਜਿਹੇ ਘਟੀਆ ਬੰਦੇ ਪਿੰਡਾਂ ਵਾਲੇ। ਇਹ ਮਿੱਠੇ ਪਿਆਰੇ ਰਹਿ ਕੇ ਉੱਤੋਂ ਉੱਤੋਂ ਖਾਂਦੇ ਰਹਿੰਦੇ ਆ, ਖਾਂਦੇ ਰਹਿੰਦੇ ਆ ਬੰਦੇ ਨੂੰ। ਬੰਦੇ ਨੂੰ ਮਿੱਠੀਆਂ ਮਿੱਠੀਆਂ ਗੱਲਾਂ ਕਰੀ ਜਾਣਗੇ, ਤੇਰੀ ਬਹੁਤ ਚੜ੍ਹਾਈ ਆ, ਤੇਰੀ ਬੱਲੇ ਬੱਲੇ ਆ, ਘਰ ਘਰ ਤੇਰੀ ਚਰਚਾ ਹੁੰਦੀ ਆ, ਕਿਆ ਬਾਤਾਂ ਨੇ, ਐਵੇਂ ਆ ਉਵੇਂ ਆ। ਐਦਾਂ ਕਰ ਕਰਕੇ ਅਗਲੇ ਦਾ ਸਾਰਾ ਘਰ ਖਾ ਜਾਂਦੇ ਆ, ਪੂਰੀ ਬਰਬਾਦੀ ਕਰ ਦਿੰਦੇ ਆ। ਤੇ ਜਦੋਂ ਉਸ ਬੰਦੇ ਦੇ ਪੱਲੇ ਕੁਛ ਨਹੀਂ ਰਹਿੰਦਾ, ਉਦੋਂ ਲੱਤ ਮਾਰ ਜਾਂਦੇ ਆ, ਉਦੋਂ ਲੋਕਾਂ ਕੋਲੇ ਉਸੇ ਨੂੰ ਭੰਡਣ ਲੱਗ ਜਾਂਦੇ ਆ, ਉਸੇ ਦੀਆਂ ਹੀ ਬੁਰਾਈਆਂ ਗਿਣਾਉਣ ਲੱਗ ਜਾਂਦੇ ਆ। ਇਹ ਬੰਦੇ ਦੇ ਤਾਂ ਲੱਛਣ ਹੀ ਮਾੜੇ ਸੀ, ਦੇਖਿਆ ਨਹੀਂ ਸੀ ਕਿਵੇਂ ਸ਼ਰਾਬਾਂ ਤੇ ਪੈਸਾ ਖਰਚ ਕਰਦਾ ਸੀ, ਦੇਖਿਆ ਨਹੀਂ ਕਿਵੇਂ ਮਹਿੰਗੇ ਮਹਿੰਗੇ ਕੱਪੜੇ ਪਾਉਂਦਾ ਸੀ, ਮਹਿੰਗੀਆਂ ਗੱਡੀਆਂ 'ਚ ਘੁੰਮਦਾ ਸੀਗਾ। ਹਾਲਾਂਕਿ ਉਹ ਸਾਰੇ ਸ਼ੌਂਕਾਂ ਦੇ ਵਿੱਚ ਇਹ ਉਹਦੇ ਨਾਲ ਹੁੰਦਾ ਸੀ, ਉਹ ਸਾਹਮਣੇ ਵਾਲਾ ਬੰਦਾ ਆਪਣੇ ਸ਼ੌਂਕ ਤਾਂ ਪੂਰੇ ਕਰਦਾ ਸੀ, ਨਾਲ ਇਹਦੇ ਵੀ ਕਰਾਉਂਦਾ ਸੀ। ਪਰ ਫੇਰ ਵੀ ਜਦੋਂ ਉਹ ਬੰਦਾ ਕਦੇ ਨਾ ਕਦੇ ਕੰਗਾਲ ਹੋ ਜਾਂਦਾ ਗਾ, ਉਦੋਂ ਇਹ ਉਹਦੀ ਬਦਨਾਮੀ ਕਰਨੀ ਸ਼ੁਰੂ ਕਰ ਦਿੰਦਾ ਗਾ। ਉਹ ਦਿਨ ਭੁੱਲ ਜਾਂਦਾ ਗਾ ਵੀ ਜਿਹੜੀ ਚੀਜ਼ ਉਹਨੇ ਪਾਈ ਸੀ ਉਹ ਨਾਲ ਤੈਨੂੰ ਵੀ ਦਵਾਈ ਸੀ, ਜਿਹੜੀ ਚੀਜ਼ ਉਹਨੇ ਖਾਧੀ ਸੀ ਨਾਲ ਤੈਨੂੰ ਵੀ ਖਵਾਈ ਸੀ, ਜਿਹੜੀ ਗੱਡੀ 'ਚ ਉਹ ਘੁੰਮਦਾ ਸੀ ਨਾਲ ਤੈਨੂੰ ਵੀ ਘੁਮਾਇਆ ਸੀ। ਇਹ ਚੁਗਲਖੋਰ ਬੰਦੇ ਫਿਰ ਉਹਨਾਂ ਗੱਲਾਂ ਨੂੰ ਯਾਦ ਨਹੀਂ ਰੱਖਦੇ, ਇਹ ਉਹਦੀ ਕੰਗਾਲੀ ਦਾ ਢੋਲ ਚਾਰ ਚੁਫੇਰੇ ਪਿੱਟ ਦਿੰਦੇ ਆ ਵੀ ਹੁਣ ਇਸ ਬੰਦੇ ਕੋਲੇ ਕੁਛ ਨਹੀਂ ਰਿਹਾ, ਹੁਣ ਤਾਂ ਇਹਦੇ ਘਰ ਵਾਲੀ ਵੀ ਭੱਜਣ ਨੂੰ ਤਿਆਰ ਆ, ਕਿਉਂਕਿ ਘਰੇ ਇਹਨਾਂ ਦੇ ਰੋਟੀ ਨਹੀਂ ਪੱਕਦੀ, ਰੋਜ਼ ਕੁੱਤ ਕਲੇਸ਼ ਹੁੰਦਾ ਗਾ, ਮਾਂ ਪਿਓ ਨਾਲ ਨਹੀਂ ਇਹਦੀ ਬਣਦੀ, ਮਾਂ ਪਿਓ ਨਾਲ ਲੜਾਈ ਰਹਿੰਦੀ ਆ, ਸੱਸ ਸਹੁਰੇ ਨਾਲ ਇਹਦੇ ਘਰ ਵਾਲੀ ਪੁੱਛਦੀ ਨਹੀਂ, ਇਹਦੇ ਨਾਲ ਕੁੱਤੇ ਖਾਣੀ ਕਰਦੀ ਆ, ਇਹ ਭਾਂਡੇ ਆਪ ਮਾਂਜਦਾ, ਕੱਪੜੇ ਆਪ ਧੋਂਦਾ, ਰੋਟੀ ਆਪ ਪਕਾਉਂਦਾ, ਇਹਦੇ ਘਰ ਵਾਲੀ ਦਾ ਹੋਰ ਕਿਸੇ ਪਾਸੇ ਚੱਕਰ ਚੱਲਦਾ, ਇਹਦੀ ਭੈਣ ਦਾ ਉੱਧਰ ਚੱਲਦਾ, ਉਹ ਹੋ ਗਿਆ ਬਾਹ ਹੋ ਗਿਆ। ਐਦਾਂ ਦੀਆਂ ਗੱਲਾਂ ਫਿਰ ਇਹ ਕਰਨਾ ਸ਼ੁਰੂ ਕਰ ਦਿੰਦੇ ਆ ਇਹੋ ਜਿਹੇ ਬੰਦੇ ਬੁੜੀਆਂ। ਜਦੋਂ ਇਹਨਾਂ ਨੂੰ ਮਿਲਣਾ ਬੰਦ ਹੋ ਜੇ, ਕੀ ਮਿਲਣਾ ਬੰਦ ਹੋ ਜੇ? ਜਦੋਂ ਇਹਨਾਂ ਨੂੰ ਟੁਕੜੇ ਮਿਲਣੇ ਬੰਦ ਹੋ ਜਾਣ ਜਿੱਥੋਂ ਇਹ ਖਾ ਰਹੇ ਹੁੰਦੇ ਆ, ਜਦੋਂ ਉਹ ਬੰਦਾ ਇਹਨਾਂ ਨੂੰ ਜਾਂ ਤਾਂ ਜਦੋਂ ਸਾਹਮਣੇ ਵਾਲੇ ਬੰਦੇ ਨੂੰ ਇਹਨਾਂ ਦੀ ਪਛਾਣ ਆ ਜੇ, ਜਦੋਂ ਉਹ ਇਹਨਾਂ ਨੂੰ ਦੂਰ ਕਰਦੇ, ਕਿਉਂਕਿ ਮੈਂ ਦੱਸਿਆ ਸੀ ਨਾ ਵੀ ਜਿਹੜਾ ਸਹੀ ਬੰਦਾ ਹੁੰਦਾ ਇੱਕ ਵਾਰੀ 'ਚ ਹੀ ਪਛਾਣ ਲੈਂਦਾ। ਜਿਹੜਾ ਬੰਦਾ ਇਹਨਾਂ ਨੂੰ ਆਪਣਾ ਘਰ ਖਵਾਉਣਾ ਬੰਦ ਕਰ ਦੇ, ਉਦੋਂ ਫਿਰ ਇਹ ਉਸ ਦੀ ਬੁਰਾਈ ਕਰਨਾ ਸ਼ੁਰੂ ਕਰ ਦਿੰਦੇ ਆ ਚੁਗਲਖੋਰ ਬੰਦੇ। ਤੇ ਦੋਸਤੋ, ਇਹਨਾਂ ਦਾ ਤਾਂ ਇਤਿਹਾਸ ਰਿਹਾਗਾ, ਇਹ ਬੰਦਿਆਂ ਨੇ ਤਾਂ ਵੱਡੇ ਵੱਡੇ ਯੁੱਧ ਕਰਾਏ ਹੋਏ ਆ। ਤੁਸੀਂ ਉਹਦੇ ਵਿੱਚ ਦੇਖ ਲਓ ਆਪਣੀ ਮਹਾਭਾਰਤ, ਹਜੇ ਕੋਈ ਬਾਹਲਾ ਟਾਈਮ ਨਹੀਂ ਹੋਇਆ ਮਹਾਭਾਰਤ ਟੱਪੀ ਨੂੰ, ਸਿਰਫ ਬਵੰਜਾ ਸੌ ਸਾਲ ਹੋਏ ਨੇ, ਪੰਜ ਹਜ਼ਾਰ ਤੇ ਦੋ ਸੌ ਸਾਲ ਹੀ ਹੋਏ ਨੇ ਹਜੇ ਮਹਾਭਾਰਤ ਹੋਈ ਨੂੰ। ਉਹਦੇ ਵਿੱਚ ਤੁਸੀਂ ਮਾਮਾ ਸ਼ਕੁਨੀ ਦੇਖ ਲਓ। ਮਹਾਭਾਰਤ ਹੋਣ ਦੇ ਚਲੋ ਵੈਸੇ ਹੋਰ ਵੀ ਬਹੁਤ ਸਾਰੇ ਕਾਰਨ ਆ ਵੀ ਕਿਉਂ ਮਹਾਭਾਰਤ ਹੋਈ ਸੀ, ਪਰ ਮਹਾਭਾਰਤ ਹੋਣ ਦੇ ਵਿੱਚ ਇੱਕ ਸਭ ਤੋਂ ਜ਼ਿਆਦਾ ਮੇਨ ਵੱਡਾ ਕਾਰਨ ਜਿਹੜਾ ਸੀਗਾ ਮਾਮਾ ਸ਼ਕੁਨੀ ਦਾ ਸੀਗਾ। ਉਹ ਕੀ ਕਰਦਾ ਸੀਗਾ? ਉਹ ਪਾਂਡਵਾਂ ਨੂੰ ਵੀ ਉਂਗਲਾਂ ਲਾਉਂਦਾ ਸੀ ਤੇ ਉਹ ਕੌਰਵਾਂ ਨੂੰ ਵੀ ਉਂਗਲਾਂ ਲਾਉਂਦਾ ਸੀਗਾ। ਜਮਾਂ ਸਕੇ ਭਰਾ ਆਪਸ ਵਿੱਚ ਲੜਾ ਕੇ ਰੱਖਤੇ, ਜਿਹੜੇ ਕਿ ਚਾਚੇ ਤਾਇਆਂ ਦੇ ਪੁੱਤ ਸੀਗੇ, ਆਪ 'ਚ ਹੀ ਲੜਵਾਤੇ। ਤੇ ਦੇਖ ਲਓ ਐਡੀ ਮਹਾਭਾਰਤ ਕਰਵਾਤੀ, ਕਹਿੰਦੇ ਓਡੀ ਲੜਾਈ ਨਾ ਤਾਂ ਕਦੇ ਇਸ ਸਦੀ 'ਚ ਪਹਿਲਾਂ ਹੋਈ ਹੈ ਰਹਿੰਦੀ ਦੁਨੀਆ 'ਚ, ਨਾ ਅੱਜ ਤੋਂ ਕਦੇ ਬਾਅਦ ਹੋਊਗੀ। ਉਸ ਬੰਦੇ ਨੇ ਲਾ ਲਾ ਕੇ ਉਂਗਲਾਂ ਵੀ ਪਾਂਡਵ ਹੁਣ ਤੈਨੂੰ ਐਂ ਕਹਿੰਦੇ ਆ, ਹੁਣ ਕੌਰਵ ਤੈਨੂੰ ਐਂ ਕਹਿੰਦੇ ਆ, ਤੈਨੂੰ ਦੁਰਯੋਧਨ ਐਂ ਕਹਿੰਦਾ, ਹੁਣ ਤੈਨੂੰ ਧ੍ਰਿਤਰਾਸ਼ਟਰ ਐਂ ਕਹਿੰਦਾ ਗਾ, ਹੁਣ ਤੈਨੂੰ ਅਰਜਨ ਐਂ ਕਹਿੰਦਾ, ਹੁਣ ਤੈਨੂੰ ਕਰਨ ਐਂ ਕਹਿੰਦਾ। ਆਹ ਗੱਲਾਂ ਕਹਿ ਕਹਿ ਕੇ ਉਹਨੇ ਮਹਾਭਾਰਤ ਕਰਵਾਤੀ ਤੇ ਇੱਕ ਪਰਿਵਾਰ ਨੂੰ ਆਪਸ ਵਿੱਚ ਹੀ ਲੜਵਾ ਲੜਵਾ ਕੇ ਮਾਰਤਾ। ਤੇ ਜਿਹੜੀ ਆਪਣੀ ਦੇਖ ਲਓ ਤੁਸੀਂ ਪਾਣੀਪੱਤ ਦੀ ਧਰਤੀ ਆ ਦੋਸਤੋ, ਜਮਾ ਖੂਨ ਨਾਲ ਲਾਲ ਹੋ ਗਈ ਸੀਗੀ ਉਸ ਇੱਕ ਇਕੱਲੇ ਬੰਦੇ ਦੇ ਕਾਰਨ। ਵੈਸੇ ਚਲੋ ਇਕੱਲਾ ਨਹੀਂ ਸੀ, ਹੋਰ ਵੀ ਕਾਫੀ ਕਾਰਨ ਸੀ, ਪਰ ਉਸ ਬੰਦੇ ਦਾ ਸੌ ਦੇ ਵਿੱਚੋਂ ਪਚੱਤਰ ਪਰਸੈਂਟ ਯੋਗਦਾਨ ਸੀਗਾ ਲੜਾਈ ਕਰਾਉਣ 'ਚ। ਕਿਵੇਂ ਲੜਾਈ ਕਰਾਈ ਉਹਨੇ? ਸਿਰਫ ਉਂਗਲ ਲਾ ਕੇ, ਇੱਧਰ ਦੀ ਚੁਗਲੀ ਉੱਧਰ, ਉੱਧਰ ਦੀ ਚੁਗਲੀ ਉੱਧਰ। ਹਾਲਾਂਕਿ ਉਹ ਬੰਦੇ ਆਪਸ ਵਿੱਚ ਕਿਸੇ ਨੂੰ ਕੁਛ ਕਹਿ ਵੀ ਨਹੀਂ ਰਹੇ ਸੀ, ਪਰ ਇਹ ਭੜਕਾਉਂਦਾ ਸੀ ਜਾ ਕੇ। ਤੇ ਬਿਲਕੁਲ ਉਵੇਂ ਦੋਸਤੋ ਆਪਣੀ ਜਿਹੜੀ ਜ਼ਿੰਦਗੀ, ਆਪਣਾ ਜਿਹੜਾ ਗਲੀ ਗਵਾਂਢ ਆ, ਇਹਦੇ ਅੰਦਰ ਵੀ ਬਹੁਤ ਸਾਰੇ ਮਾਮਾ ਸ਼ਕੁਨੀ ਵਰਗੇ ਰਹਿੰਦੇ ਆ, ਇਹਨਾਂ ਤੋਂ ਬਚਣ ਦੀ ਲੋੜ ਆ। ਦੋ ਜਿਗਰੀ ਯਾਰ ਹੁੰਦੇ ਆ, ਬਚਪਨ ਤੋਂ ਇਕੱਠੇ ਜੰਮੇ ਪਲੇ ਖੇਡੇ ਹੁੰਦੇ ਆ, ਇਕੱਠੇ ਜਵਾਨ ਹੁੰਦੇ ਆ, ਇੱਕ ਦੂਜੇ ਦੇ ਘਰੇ ਪੂਰੀ ਆਉਣੀ ਜਾਣੀ ਹੁੰਦੀ ਆ, ਇੱਕ ਦੂਜੇ ਦੇ ਮਾਂ ਪਿਓ ਨੂੰ ਆਪਣਾ ਮਾਂ ਪਿਓ ਸਮਝਦੇ ਆ, ਇੱਕ ਦੂਜੇ ਦੀਆਂ ਭੈਣਾਂ ਨੂੰ ਆਪਣੀਆਂ ਭੈਣਾਂ ਸਮਝਦੇ ਆ। ਪਰ ਕਦੇ ਨਾ ਕਦੇ ਇਹਨਾਂ ਦੀ ਜ਼ਿੰਦਗੀ ਦੇ ਵਿੱਚ ਕੋਈ ਤੀਜਾ ਬੰਦਾ ਆ ਕੇ ਦਾਖਲ ਹੋ ਜਾਂਦਾ ਗਾ। ਉਹ ਤੀਜਾ ਬੰਦਾ ਕਿਹੜਾ ਹੁੰਦਾ ਗਾ? ਉਹ ਹੁੰਦਾ ਗਾ ਉਹੀ ਮਾਮਾ ਸ਼ਕੁਨੀ ਵਰਗਾ। ਉਹ ਦੋਸਤੋ ਆ ਕੇ ਇਹਨਾਂ ਦੀ ਜ਼ਿੰਦਗੀ ਦੇ ਵਿੱਚ ਇਹੋ ਜਿਹਾ ਬਖੇੜਾ ਖੜਾ ਕਰਦਾ ਗਾ, ਇਹੋ ਜਿਹੀ ਫਿੱਕ ਪਾਉਣ ਦੀ ਕੋਸ਼ਿਸ਼ ਕਰਦਾ ਗਾ। ਕਦੇ ਉਸ ਮੁੰਡੇ ਨੂੰ ਕਿਹੋ ਜਿਹੀ ਲੁੱਤੀ ਲਾਉਂਦਾ ਗਾ, ਉਸ ਮੁੰਡੇ ਨੂੰ ਕਿਹੋ ਜਿਹੀ ਉਂਗਲ ਲਾਉਂਦਾ ਗਾ ਵੀ ਇਹ ਤੇਰੇ ਬਾਰੇ ਐਂ ਸੋਚਦਾ, ਉਹ ਤੇਰੇ ਬਾਰੇ ਐਂ ਸੋਚਦਾ, ਉਹ ਤੇਰੀ ਭੈਣ ਬਾਰੇ ਐਂ ਸੋਚਦਾ, ਉਹ ਤੇਰੇ ਮਾਂ ਪਿਓ ਬਾਰੇ ਐਂ ਸੋਚਦਾ, ਉਹ ਤੈਨੂੰ ਫਲਾਨੇ ਕੋਲੇ ਐਂ ਕਹਿੰਦਾ ਸੀ, ਉਹ ਤੈਨੂੰ ਫਲਾਨੇ ਕੋਲੇ ਐਂ ਕਹਿੰਦਾ ਸੀ। ਉਹ ਜਿਗਰੀ ਯਾਰ ਜਿਹੜੇ ਦੋਨੇ ਇੱਕ ਦੂਜੇ ਨੂੰ ਭਰਾਵਾਂ ਤੋਂ ਵੱਧ ਸਮਝਦੇ ਸੀ, ਇੱਕ ਦੂਜੇ ਦੇ ਜਾਨੀ ਦੁਸ਼ਮਣ ਬਣ ਜਾਂਦੇ ਆ ਇਹੋ ਜਿਹੇ ਘਟੀਆ ਬੰਦਿਆਂ ਦੇ ਕਾਰਨ। ਤੇ ਇਹ ਮਿਸਾਲ ਤਾਂ ਤੁਸੀਂ ਆਪਣੇ ਆਲੇ ਦੁਆਲੇ ਬਹੁਤ ਵਾਰੀ ਦੇਖੀ ਹੋਊਗੀ ਵੀ ਯਾਰ ਇੱਕ ਨਾ ਦੋ ਮੁੰਡੇ ਯਾਰ ਇਕੱਠੇ ਰਹਿੰਦੇ ਹੁੰਦੇ ਸੀਗੇ, ਇੱਕੋ ਮਤਲਬ ਜਾਂ ਹੋ ਸਕਦਾ ਇੱਕ ਪਿੰਡ ਦੇ ਹੋਣ ਜਾਂ ਚਲੋ ਵੱਖੋ ਵੱਖ ਪਿੰਡਾਂ ਦੇ ਹੋਣ, ਗੱਲ ਕਰ ਉਹਨਾਂ ਦੀ ਇੰਨੀ ਲਿਹਾਜ਼ ਸੀਗੀ ਯਾਰ ਵੀ ਇਕੱਠੇ ਖਾਂਦੇ ਪੀਂਦੇ ਹੁੰਦੇ ਸੀ। ਪਰ ਅੱਜ ਦੇ ਟਾਈਮ 'ਚ ਯਾਰ ਇੱਕ ਦੂਜੇ ਨੂੰ ਬੁਲਾ ਕੇ ਵੀ ਰਾਜੀ ਨਹੀਂ। ਦੇਖਿਆ ਹੋਊਗਾ ਨਾ ਤੁਸੀਂ ਇਹੋ ਜਿਹਾ ਕੁਛ, ਬਹੁਤ ਵਾਰੀ ਦੇਖਿਆ ਹੋਊਗਾ। ਜਾਂ ਫਿਰ ਦੋ ਸਹੇਲੀਆਂ ਹੋਣਗੀਆਂ, ਇਕੱਠੀਆਂ ਰਹਿੰਦੀਆਂ ਸੀਗੀਆਂ, ਇਕੱਠੀਆਂ ਖਾਂਦੀਆਂ ਪੀਂਦੀਆਂ ਸੀਗੀਆਂ, ਇੱਕ ਦੂਜੇ ਦੇ ਘਰੇ ਵਧੀਆ ਆਉਣੀ ਜਾਣੀ ਸੀ, ਪਰ ਉਹਨਾਂ 'ਚ ਅੱਜ ਫਿੱਕ ਪੈ ਗਈ, ਇੱਕ ਦੂਜੇ ਦਾ ਮੂੰਹ ਦੇਖ ਕੇ ਰਾਜੀ ਨਹੀਂ। ਇਹ ਚੀਜ਼ਾਂ ਤੁਸੀਂ ਦੇਖੀਆਂ ਨੇ ਨਾ ਆਪਣੀ ਜ਼ਿੰਦਗੀ ਦੇ ਵਿੱਚ। ਇਹ ਇਹਨਾਂ ਦੇ ਵਿੱਚ ਦੋਸਤੋ ਫਿੱਕ ਕੌਣ ਪਾਉਂਦਾ ਗਾ? ਇਹੀ ਚੁਗਲਖੋਰ ਬੰਦੇ ਇਹਨਾਂ ਦੇ ਵਿੱਚ ਫਿੱਕ ਪਾ ਕੇ ਜਾਂਦੇ ਆ, ਰਿਸ਼ਤਿਆਂ ਨੂੰ ਤਹਿਸ ਨਹਿਸ ਕਰ ਜਾਂਦੇ ਆ ਤੇ ਸਾਈਡ ਤੇ ਹੋ ਕੇ ਖੁਸ਼ ਹੁੰਦੇ ਆ, ਹੱਸਦੇ ਆ ਵੀ ਕਿਉਂ ਕਰਤੀ ਨਾ ਬਰਬਾਦੀ, ਕਿਉਂ ਕਰਤੇ ਨਾ ਵੱਖੋ ਵੱਖ ਜਿਹੜੇ ਇੱਕ ਥਾਲੀ 'ਚ ਰੋਟੀ ਖਾਂਦੇ ਸੀ, ਕਿਉਂ ਲਿਆਤਾ ਨਾ ਨਜ਼ਾਰਾ, ਆਓ ਪਏ ਅੱਡੋ ਅੱਡ ਕਰੇ, ਆਓ ਪਏ ਆ ਇੱਕ ਦੂਜੇ ਦੇ ਜਾਨੀ ਦੁਸ਼ਮਣ ਬਣਾਏ। ਇਹੋ ਜਿਹੀਆਂ ਗੱਲਾਂ ਕਰਦੇ ਆ ਇਹੋ ਜਿਹੇ ਬੰਦੇ ਫਿਰ ਸਾਈਡ ਤੇ ਹੋ ਕੇ। ਤੇ ਇਹ ਤਾਂ ਕੁਛ ਵੀ ਨਹੀਂ ਦੋਸਤੋ, ਉਂਗਲ ਜਿਹੜੀ ਹੁੰਦੀ ਆ ਨਾ, ਉਂਗਲ ਕਤਲ ਵੀ ਕਰਵਾ ਦਿੰਦੀ ਆ ਬੰਦੇ ਤੋਂ, ਬੰਦਾ ਮਰਵਾ ਦਿੰਦੀ ਆ ਕਹਿ ਕੇ। ਜੇ ਮੈਂ ਕਿਸੇ ਬੰਦੇ ਨੂੰ ਕਹੀ ਗਿਆ ਨਾ ਵੀ ਫਲਾਨਾ ਬੰਦਾ ਤੇਰੇ ਬਾਰੇ ਐਂ ਕਹਿੰਦਾ, ਤੇਰੇ ਬਾਰੇ ਐਂ ਸੋਚਦਾ, ਉਹ ਤਾਂ ਤੈਨੂੰ ਤੈਨੂੰ ਮਾਰਨ ਨੂੰ ਫਿਰਦਾ, ਐਵੇਂ ਆ ਐਵੇਂ ਆ, ਤੇਰੇ ਪਰਿਵਾਰ ਤੇ ਬੁਰੀ ਅੱਖ ਰੱਖਦਾ। ਤਾਂ ਦੋਸਤੋ ਜਿਹੜੇ ਬੰਦੇ ਨੂੰ ਆਪਾਂ ਵਾਰੀ-ਵਾਰੀ ਉਂਗਲ ਲਾਈ ਚੱਲਾਂਗੇ ਲਾਈ ਚੱਲਾਂਗੇ, ਉਹ ਬੰਦਾ ਅੱਕ ਕੇ ਕੁਛ ਵੀ ਕਰ ਸਕਦਾ ਇੱਕ ਮੌਕੇ ਤੇ। ਅੱਜ ਤੱਕ ਲੱਖਾਂ ਕਰੋੜਾਂ ਨੇ ਕੀਤਾ ਵੀ ਅਤੇ ਕਰਦੇ ਵੀ ਰਹਿਣਗੇ ਆਉਣ ਵਾਲੇ ਟਾਈਮ 'ਚ, ਜਿੰਨਾ ਟਾਈਮ ਇਹ ਚਮਚੇ ਬੰਦੇ, ਚੁਗਲਖੋਰ ਬੰਦੇ, ਬੇਈਮਾਨ ਬੰਦੇ ਆਪਣੇ ਵਿੱਚ ਰਹਿਣਗੇ। ਹੁਣ ਦੋਸਤੋ ਵੀਡੀਓ ਦਾ ਵਿਸ਼ਾ ਆਪਣਾ ਬਿਲਕੁਲ ਖਤਮ ਹੋਣ ਵਾਲਾ ਗਾ। ਆਖਰ ਤੇ ਮੈਂ ਤੁਹਾਨੂੰ ਜਾਂਦਾ ਜਾਂਦਾ ਇਹੀ ਕਹਿਣਾ ਚਾਹੁੰਦਾ ਗਾ ਵੀ ਜਿਹੜਾ ਬੰਦਾ ਤੁਹਾਡੇ ਕੋਲੇ ਆ ਕੇ ਚੁਗਲੀ ਜੀ ਕਰੇ, ਮਤਲਬ ਵੀ ਯਾਰ ਦੇਖੀ ਉਹ ਫਲਾਨਾ ਆਏ ਆ ਤੇਰੇ ਬਾਰੇ ਐਂ ਕਹਿੰਦਾ, ਉਹਨੂੰ ਉਸੇ ਟਾਈਮ ਹੀ ਟੋਕ ਦਿਓ। ਉਹਨੂੰ ਕਹਿ ਦਿਓ ਯਾਰ ਵੀ ਹਾਂ ਹੋ ਸਕਦਾ ਉਹ ਮੇਰੇ ਬਾਰੇ ਕਹਿੰਦਾ ਹੋਵੇ, ਪਰ ਜਿੱਦੇ ਉਹਨੇ ਮੇਰੇ ਮੂੰਹ ਤੇ ਆ ਕੇ ਇਹ ਗੱਲ ਕਹਿਤੀ ਵੀ ਤੂੰ ਵਾਕਈ ਐਵੇਂ ਦਾ ਹੈਗਾਗਾ, ਮੈਂ ਉਸ ਦਿਨ ਯਕੀਨ ਮੰਨੂਗਾ। ਅੱਜ ਤੋਂ ਬਾਅਦ ਮੇਰੇ ਕੋਲੇ ਮੇਰੇ ਯਾਰ ਬਾਰੇ ਇਹੋ ਜਿਹੀ ਪੁੱਠੀ ਗੱਲ ਨਾ ਮੈਨੂੰ ਦੱਸੀ ਵੀ ਮੇਰਾ ਯਾਰ ਮੈਨੂੰ ਐਂ ਕਹਿੰਦਾ ਜਾਂ ਮੇਰੀ ਸਹੇਲੀ ਮੈਨੂੰ ਐਂ ਕਹਿੰਦੀ ਆ। ਜਿੱਦੇ ਉਹਨੇ ਮੈਨੂੰ ਸਿੱਧਾ ਕਹਿਤਾ ਵੀ ਵੀ ਫਲਾਨਿਆ ਮੇਰੀ ਗੱਲ ਸੁਣ ਓਏ, ਤੂੰ ਉਹਦੇ ਮੇਰੇ ਨਾਲ ਐਂ ਕਰ ਗਿਆ ਜਾਂ ਐਂ ਕਰ ਗਈ, ਤੂੰ ਮੇਰੇ ਨਾਲ ਬੇਈਮਾਨੀ ਕੀਤੀ, ਤੂੰ ਮੇਰੇ ਮਾਂ ਪਿਓ ਨੂੰ ਐਂ ਆਖਿਆ, ਤੂੰ ਮੇਰੇ ਬਾਰੇ ਮੇਰੇ ਪਰਿਵਾਰ ਬਾਰੇ ਬੁਰਾ ਤੱਕਿਆ, ਬੁਰੀ ਅੱਖ ਰੱਖੀ, ਗਲਤ ਨਜ਼ਰ ਨਾਲ ਮੇਰੀ ਭੈਣ ਨੂੰ ਦੇਖਿਆ, ਜਿੱਦੇ ਉਹਨੇ ਖੁਦ ਨੇ ਆ ਕੇ ਮੈਨੂੰ ਕਿਹਾ ਉਹਦੇ ਮੈਂ ਮੰਨੂਗਾ, ਤੇਰੇ ਮੂੰਹੋਂ ਸੁਣਨ ਦੀ ਮੈਨੂੰ ਕੋਈ ਲੋੜ ਨਹੀਂ। ਇਹੋ ਜਿਹੇ ਬੰਦਿਆਂ ਨੂੰ ਇਸ ਤਰੀਕੇ ਨਾਲ ਦੂਰ ਕੀਤਾ ਜਾ ਸਕਦਾ। ਜੇ ਤੁਸੀਂ ਇਹਨਾਂ ਦੀਆਂ ਗੱਲਾਂ 'ਚ ਆਈ ਗਏ, ਇਹਨਾਂ ਦੀਆਂ ਗੱਲਾਂ ਸੁਣ ਸੁਣ ਕੇ ਤੁਸੀਂ ਗੁੱਸਾ ਕਰੀ ਗਏ, ਫਲਾਨੇ ਬੰਦੇ ਨਾਲ ਸਾਹਮਣੇ ਵਾਲੇ ਨਾਲ ਜਾ ਕੇ ਲੜੀ ਗਏ, ਫੇਰ ਤੁਸੀਂ ਕਦੇ ਕਾਮਯਾਬ ਨਹੀਂ ਹੋ ਸਕਦੇ। ਫੇਰ ਤੁਹਾਡਾ ਘਰ ਸਮਝ ਲਓ ਪੱਟੇ ਹੀ ਪਿਆ, ਫੇਰ ਤੁਹਾਨੂੰ ਕੋਈ ਬਚਾ ਨਹੀਂ ਸਕਦਾ। ਹਾਂ, ਤੁਸੀਂ ਇੱਕ ਕੰਮ ਕਰ ਸਕਦੇ ਹੋ, ਇਹਨਾਂ ਤੋਂ ਸਬੂਤ ਮੰਗੋ। ਕਹਿੰਦੇ ਮੈਨੂੰ ਸਬੂਤ ਲਿਆ ਕੇ ਦੇ ਦੇ, ਮੈਨੂੰ ਸਬੂਤ ਲਿਆ ਕੇ ਦੇ ਦੇ ਵੀ ਮੇਰੀ ਸਹੇਲੀ ਨੇ ਮੈਨੂੰ ਆਹ ਗੱਲ ਕਹੀ ਆ, ਮੈਨੂੰ ਸਬੂਤ ਲਿਆ ਕੇ ਦੇ ਦੇ ਵੀ ਮੇਰੀ ਸਹੇਲੀ ਨੇ ਮੈਨੂੰ ਕਿਸੇ ਹੋਰ ਕੋਲੇ ਮੇਰੀ ਨਿੰਦਿਆ ਚੁਗਲੀ ਕੀਤੀ ਆ ਵੀ ਇਹ ਤਾਂ ਐਂ ਕਰਦੀ ਆ, ਇਹਦੀ ਇਹਦੇ ਵੀਹ ਆਸ਼ਿਕ ਨੇ, ਇਹਨੇ ਵੀਹ ਥਾਂ ਮੂੰਹ ਕਾਲਾ ਕਰਾਇਆ, ਇਹ ਫਲਾਨੇ ਨਾਲ ਪੈਂਦੀ ਰਹੀ ਆ, ਫਲਾਨੇ ਨਾਲ ਸੌਂਦੀ ਰਹੀ ਆ, ਉਹਦੇ ਨਾਲ ਮਾੜੀ ਹੋ ਗਈ, ਇਹਦੇ ਨਾਲ ਮਾੜੀ ਹੋ ਗਈ, ਰੋਜ਼ ਆਸ਼ਿਕ ਬਦਲਦੀ ਆ। ਮੈਨੂੰ ਸਬੂਤ ਲਿਆ ਕੇ ਦੇ ਦੇ ਵੀ ਮੇਰੀ ਸਹੇਲੀ ਨੇ ਮੇਰੇ ਬਾਰੇ ਇਹ ਗੱਲ ਕਹੀ ਆ ਜਾਂ ਮੇਰੇ ਦੋਸਤ ਨੇ ਮੇਰੇ ਬਾਰੇ ਇਹ ਗੱਲ ਕਹੀ ਆ, ਮੈਨੂੰ ਸਬੂਤ ਦੇ ਦੇ, ਫੇਰ ਮੈਂ ਤੇਰਾ ਯਕੀਨ ਮੰਨ ਲੂੰ। ਨਹੀਂ ਅੱਜ ਤੋਂ ਬਾਅਦ ਐਡੀ ਗੰਦੀ ਬਕਵਾਸ ਮੇਰੇ ਕੋਲੇ ਕਰਨ ਦੀ ਲੋੜ ਨਹੀਂ ਆ। ਮੈਂ ਦੋਸਤੋ ਬਹੁਤ ਸਾਰੇ ਬੰਦਿਆਂ ਨੂੰ ਇਹ ਗੱਲ ਕਹੀ ਆਪਣੇ ਆਲੇ ਦੁਆਲੇ, ਜਿਹੜੇ ਮੈਨੂੰ ਆ ਕੇ ਕਹਿੰਦੇ ਹੁੰਦੇ ਸੀਗੇ ਵੀ ਫਲਾਨਾ ਬੰਦਾ ਤੇਰੇ ਬਾਰੇ ਐਂ ਕਹਿੰਦਾ, ਤੇਰਾ ਗਵਾਂਢੀ ਤੈਨੂੰ ਐਂ ਕਹਿੰਦਾ, ਮੈਂ ਉਹਨਾਂ ਨੂੰ ਬਿਲਕੁਲ ਸਿੱਧਾ ਹੋ ਜਾਂਦਾ ਸੀਗਾ ਵੀ ਸਬੂਤ ਹੈ ਕੋਈ, ਮੋਬਾਇਲ ਦੇ ਵਿੱਚ ਰਿਕਾਰਡਿੰਗ ਹੈ, ਵੀਡੀਓ ਹੈ ਤੇਰੇ ਕੋਲੇ, ਕੋਈ ਹੋਰ ਤੀਜਾ ਜਾਂ ਚੌਥਾ ਬੰਦਾ ਵਿੱਚ ਸੀਗਾ ਜਦੋਂ ਉਹਨੇ ਇਹ ਗੱਲ ਕਹੀ। ਫਿਰ ਚੁਗਲਖੋਰ ਬੰਦਾ ਕਹਿੰਦਾ ਨਾ ਨਾ ਕੋਲੇ ਤਾਂ ਯਾਰ ਕੋਈ ਨਹੀਂ ਸੀ, ਉਹ ਮੈਨੂੰ ਦੱਸਦਾ ਸੀਗਾ ਉਹ ਹੌਲੀ ਕੁ ਦਿਨੇ। ਫਿਰ ਮੈਂ ਉਹਨੂੰ ਇਹ ਕਹਿ ਦਿੰਦਾ ਵੀ ਹੁਣ ਤੂੰ ਇੱਥੋਂ ਜਾ ਬਈ, ਜਾ ਸਕਦਾ, ਅੱਜ ਤੋਂ ਬਾਅਦ ਆਪਾਂ ਨੂੰ ਨਾ ਟੱਕਰੀ, ਮੈਨੂੰ ਨਾ ਬੁਲਾਈ, ਨਹੀਂ ਮੇਰੇ ਤੋਂ ਬੁਰਾ ਕੋਈ ਨਹੀਂ ਹੋਣਾ। ਇਹੋ ਜਿਹੇ ਬੰਦੇ ਫੇਰ ਲੋਟ ਆਉਂਦੇ ਆ। ਜਦੋਂ ਆਪਾਂ ਇਹਨਾਂ ਦੀਆਂ ਗੱਲਾਂ 'ਚ ਆ ਜਾਂਦੇ ਹਾਂ, ਫੇਰ ਤਾਂ ਆਪਾਂ ਮੰਨ ਜਾਂਦੇ ਹਾਂ, ਫੇਰ ਤਾਂ ਇਹਨਾਂ ਦਾ ਕੰਮ ਸੌਖਾ ਹੋ ਜਾਂਦਾ ਗਾ। ਬਸ ਆਹੀ ਮੇਰਾ ਦੋਸਤੋ ਅੱਜ ਦਾ ਵਿਸ਼ਾ ਸੀਗਾ, ਇਹੀ ਮੇਰਾ ਮਕਸਦ ਸੀਗਾ ਤੁਹਾਡੇ ਤੱਕ ਇੰਨੀ ਕੁ ਗੱਲ ਪਹੁੰਚਾਉਣ ਦਾ ਵੀ ਕਈ ਵਾਰੀ ਉਹ ਕਹਿੰਦੇ ਆ ਨਾ ਵੀ ਇੱਕ ਜੇ ਪੱਟਣ ਤੇ ਆ ਜੇ ਤਾਂ ਨਾ ਬੰਦਾ ਮਤਲਬ ਸੂਈ ਨਾਲ ਵੀ ਬੰਦਾ ਘਰ ਪੱਟ ਦਿੰਦਾ ਹੁੰਦਾ। ਵੈਸੇ ਤਾਂ ਇਹ ਗੱਲ ਬੁੜੀਆਂ ਵਾਸਤੇ ਕਹੀ ਜਾਂਦੀ ਹੈ ਵੀ ਜੇ ਔਰਤ ਪੱਟਣ ਤੇ ਆ ਜੇ ਤਾਂ ਸੂਈ ਨਾਲ ਵੀ ਘਰ ਪੱਟ ਦਿੰਦੀ ਆ ਤੇ ਸੂਈ ਨਾਲ ਘਰ ਬੰਨ ਵੀ ਦਿੰਦੀ ਆ, ਪਰ ਆਪਾਂ ਇਹ ਚੁਗਲਖੋਰ ਬੰਦੇ ਤੇ ਵੀ ਲਾ ਸਕਦੇ ਹਾਂ ਇਸ ਗੱਲ ਨੂੰ ਵੀ ਜੇ ਚੁਗਲਖੋਰ ਬੰਦਾ ਪੱਟਣ ਤੇ ਆ ਜੇ ਤਾਂ ਇੱਕ ਸੂਈ ਨਾਲ ਵੀ ਹੱਸਦੇ ਵਸਦੇ ਘਰ ਨੂੰ ਪੱਟ ਸਕਦਾਗਾ, ਇੰਨੀ ਤਾਕਤ ਇਹ ਬੰਦਾ ਰੱਖਦਾਗਾ। ਬਾਕੀ ਦੋਸਤੋ ਇਸ ਵਿਸ਼ੇ ਉੱਤੇ ਹੋਰ ਵੀ ਬਹੁਤ ਸਾਰੀਆਂ ਗੱਲਾਂ ਬਾਤਾਂ ਕੀਤੀਆਂ ਜਾ ਸਕਦੀਆਂ ਸੀਗੀਆਂ, ਜਿਹੜੀਆਂ ਕਿ ਬਹੁਤ ਜ਼ਿਆਦਾ ਹੋਰ ਲੰਮੀਆਂ ਹੋ ਸਕਦੀਆਂ ਨੇ, ਕਿਉਂਕਿ ਦੁਨੀਆ ਦੇ ਵਿੱਚ ਲੱਖਾਂ ਕਰੋੜਾਂ ਹੀ ਉਦਾਹਰਨਾਂ। ਹੁਣ ਕੋਈ ਤਾਂ ਸੋਚੀ ਜਾਂਦਾ ਹੋਊਗਾ ਵੀ ਯਾਰ ਇੱਕ ਵਾਰੀ ਕੋਈ ਫਲਾਨਾ ਫਲਾਨੇ ਨਾਲ ਐਵੇਂ ਕਰ ਗਿਆ ਸੀਗਾ, ਉਹਨੇ ਚੁਗਲੀ ਕੀਤੀ ਸੀ, ਇੱਕ ਵਾਰੀ ਕੋਈ ਇਹ ਕਿਸੇ ਨਾਲ ਐਵੇਂ ਕਰ ਗਿਆ ਸੀ। ਪਰ ਹੁਣ ਤੁਸੀਂ ਇਹ ਦੇਖੋ ਦੋਸਤੋ, ਆਪਣਾ ਮਕਸਦ ਤਾਂ ਸਿਰਫ ਤੁਹਾਡੇ ਤੱਕ ਇਹ ਗੱਲ ਪਹੁੰਚਾਉਣੀ ਸੀਗੀ ਨਾ ਵੀ ਚੁਗਲਖੋਰ ਬੰਦਾ ਕੀ ਕੀ ਕਰ ਸਕਦਾ। ਜੇ ਹੁਣ ਆਪਾਂ ਸਾਰੇ ਉਦਾਹਰਨ ਹੀ ਇੱਕ ਵੀਡੀਓ ਦੇ ਵਿੱਚ ਪਾ ਦਿਆਂਗੇ ਵੀ ਇੱਕ ਵਾਰੀ ਕਿਸੇ ਨੇ ਐਂ ਕਰਤੀ ਸੀ, ਇੱਕ ਵਾਰੀ ਕਿਸੇ ਨੇ ਐਂ ਕਰਤੀ ਸੀ, ਕਿਸੇ ਨਾਲ ਉਂਗਲ ਲਾ ਕੇ ਚੁਗਲੀ ਕਰਕੇ, ਫਿਰ ਤਾਂ ਵੀਡੀਓ ਦੇਖੋ ਬਹੁਤ ਘੰਟਿਆਂ ਦੀ ਹੋ ਜੂਗੀ। ਬਸ ਜਿਹੜਾ ਮੇਨ ਮਕਸਦ ਸੀਗਾ ਉਹ ਆਪਣੇ ਸਮਝ ਦੇ ਵਿੱਚ ਆ ਹੀ ਗਿਆ ਵੀ ਚੁਗਲਖੋਰ ਬੰਦਿਆਂ ਤੋਂ ਦੂਰ ਰਹੋ। ਬਾਕੀ ਜੇ ਕੋਈ ਗੱਲਬਾਤ ਚਲੋ ਕਰਨ ਵਾਲੀ ਰਹਿ ਗਈ ਹੋਵੇ ਮੇਰੇ ਕੋਲੋਂ ਤਾਂ ਤੁਸੀਂ ਕਮੈਂਟ ਕਰਕੇ ਲਿਖ ਦਿਓ, ਉਸ ਕਮੈਂਟ ਨੂੰ ਪੜ੍ਹ ਕੇ ਆਪਾਂ ਉਸ ਪੂਰੇ ਵਿਸ਼ੇ ਦੇ ਉੱਤੇ ਦੁਬਾਰੇ ਫੇਰ ਤੋਂ ਵੀਡੀਓ ਬਣਾ ਦਿਆਂਗੇ। ਤੇ ਹੁਣ ਜਾਂਦੇ ਜਾਂਦੇ ਸਾਡੇ ਇਸ ਚੈਨਲ ਨੂੰ ਤੁਸੀਂ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਧੰਨਵਾਦ।